ਐ ਲੋਕਾਂ ਨੇ ਤਾਂ ਸੌ ਸੌ ਗੱਲਾਂ ਬਣਾਤੀਆਂ, ਕਹਿੰਦੇ ਹਾਂ ਹਾਂ, ਕਹਿੰਦੇ ਆਪਦੀ ਸਾਲੀ ਨੂੰ ਘਰੇ ਬਿਠਾਈ ਬੈਠਾ ਤੀ, ਉਸੇ ਨਾਲ ਵਿਆਹ ਕਰਾ ਲਿਆ। ਆਹੀ ਗੱਲਾਂ ਤੋਂ ਮੈਂ ਡਰਦਾ ਉਦੋਂ ਕਹਿੰਦਾ ਸੀ ਤੈਨੂੰ, ਉਹੀ ਗੱਲਾਂ ਹੁਣ ਹੋਣ ਲੱਗ ਗਈਆਂ।
ਤੁਸੀਂ ਲੋਕਾਂ ਦੀਆਂ ਇੰਨੀਆਂ ਗੱਲਾਂ ਕਿਉਂ ਸੁਣਦੇ ਹੋ? ਤੁਹਾਨੂੰ ਅਸੀਂ ਸਮਝਾ ਸਮਝਾ ਕੇ ਥੱਕ ਗਏ ਕਿ ਲੋਕ ਤਾਂ ਨਹੀਂ ਜਰਦੇ ਹੈਗੇ ਕਿਸੇ ਨੂੰ, ਉਹ ਕਿੱਥੇ ਚਾਹੁੰਦੇ ਨੇ ਵੀ ਘਰ ਵਸਦੇ ਰਹਿਣ।
ਹੈਂ, ਹੁਣ ਤੂੰ ਖੇਤ ਆ ਗਈ, ਤੂੰ ਟਿਕ ਕੇ ਬੈਠ ਜੇ, ਜੇ ਕਾਹਨੂੰ ਕਿਸੇ ਨੂੰ ਪਤਾ ਲੱਗੇ। ਹੈਂ, ਹੌਲੀ ਹੌਲੀ ਚੱਲ ਕੋਈ ਨਹੀਂ, ਜਿੱਦੇ ਗੱਲ ਹੌਲੀ ਹੌਲੀ ਠੰਡੀ ਪੈ ਜੂ, ਇਦੂੰ ਪਹਿਲੀ ਕਿਉਂ ਭਾਂਬੜ ਠਾ ਰੱਖੇ ਨੇ, ਦਿੰਨੀ ਆ ਗੇੜਾ ਕਦੇ ਐਂ, ਦਿੰਨੀ ਆ ਗੇੜਾ ਕਦੇ ਐਂ ਤੂੰ। ਮੈਂ ਆਪੇ ਪੀ ਲੈਂਦਾ ਚਾਹ ਘਰੇ ਆ ਕੇ, ਕਿਉਂ ਖੇਹ ਪਾਉਣੇ ਮੇਰੇ ਸਿਰ 'ਚ ਤੁਸੀਂ?
ਮੈਂ ਤਾਂ
ਤੱਕ ਆਇਆ ਕਿਉਂ ਨਹੀਂ ਹੈਗਾ? ਹਰ ਵਾਰੀ ਐਂ ਕਰਦਾ ਹੁੰਦਾ। ਜੇ ਇਸ ਵਾਰ ਨਾ ਆਇਆ ਨਾ, ਤਾਂ ਫਿਰ ਇਹਨੂੰ ਮੈਂ ਦੱਸੂਗੀ।
ਕਿਵੇਂ ਮਮਤਾ?
ਤੂੰ ਮੈਨੂੰ ਐਂ ਦੱਸ ਦੇ, ਤੂੰ ਵਿਆਹ ਕਰਾਉਣਾ ਕਿ ਨਹੀਂ ਕਰਾਉਣਾ?
ਯਾਰ ਮਮਤਾ, ਤੂੰ ਸਮਝਦੀ ਕਿਉਂ ਨਹੀਂ? ਤੈਨੂੰ ਫੋਨ ਤੇ ਕਿੰਨਾ ਸਮਝਾਇਆ। ਤੈਨੂੰ ਮੈਂ ਪਹਿਲੀ ਗੱਲ ਕਲੀਅਰ ਕਰਤੀ ਸੀ ਵੀ ਆਪਣਾ ਵਿਆਹ ਹੋ ਨਹੀਂ ਸਕਦਾ, ਕਿਉਂਕਿ ਮੈਂ ਪਹਿਲੀ ਵਿਆਹਿਆ ਹੋਇਆ।
ਫਿਰ ਤੈਨੂੰ ਗੁਰੂ ਮੈਂ ਵੀ ਬਹੁਤ ਵਾਰ ਸਮਝਾ ਚੁੱਕੀ ਆ ਕਿ ਮੈਂ ਵਿਆਹ ਕਰਾਉਣਾ ਤਾਂ ਤੇਰੇ ਨਾਲ ਹੀ ਕਰਾਉਣਾ। ਮੈਂ ਇੰਨੇ ਟਾਈਮ ਦੀ ਵੇਟ ਕਰ ਰਹੀ ਆ, ਪਾਗਲ ਆ ਮੈਂ? ਤੈਨੂੰ ਮੈਂ ਬੇਵਕੂਫ ਦੀਂਹਦੀ ਆ? ਬਾਹਰਲਾ ਮੁਲਕ ਛੱਡ ਕੇ ਮੈਂ ਇੱਥੇ ਆ ਗਈ, ਕਿ ਮੇਰੇ ਦਿਮਾਗ 'ਚ ਫਰਕ ਪਿਆ ਹੋਇਆ?
ਨਾ ਫਿਰ ਉਦੋਂ ਕਿਉਂ ਛੱਡ ਕੇ ਗਈ ਸੀ? ਉਦੋਂ ਤੈਨੂੰ ਜਹਾਜ਼ ਲੱਗੇ ਚੜ੍ਹਨ ਦਾ ਦਿਖਿਆ ਨਹੀਂ ਵੀ ਗੁਰੂ ਰਹੂਗਾ ਪਿੱਛੇ ਕਿ ਨਾ, ਕਿਵੇਂ ਉਰੇ ਜ਼ਿੰਦਗੀ ਕੱਟੂਗਾ ਆਪਦੀ। ਉਹ ਤਾਂ ਪਾ ਕੇ ਜਹਾਜ਼ ਦੀ ਟਾਕੀ ਨੂੰ ਹੱਥ ਉਹ ਗਈ, ਹੁਣ ਤੈਨੂੰ ਯਾਦ ਆ ਗਿਆ।
ਮੈਂ ਤਾਂ ਗਈ ਸੀ ਆਪਣਾ ਫਿਊਚਰ ਬਣਾਉਣ ਵੀ ਚੱਲ ਕੋਈ ਨਹੀਂ, ਜੇ ਹੁਣ ਮੈਂ ਬਾਹਰ ਚੱਲ ਜੂੰਗੀ, ਕੱਲ੍ਹ ਨੂੰ ਆਪਾਂ ਦੋਨੇ ਵਿਆਹ ਕਰਾਵਾਂਗੇ ਤੇ ਆਪਣੇ ਦੋਨਾਂ ਦੇ ਆਉਣ ਵਾਲਾ ਟਾਈਮ ਵਧੀਆ ਹੋ ਜਾਊਗਾ। ਪਰ ਤੂੰ ਦੱਸ ਨਾ, ਤੂੰ ਕਿਉਂ ਵਿਆਹ ਕਰਾ ਲਿਆ? ਤੇਰੇ ਤੋਂ ਵੇਟ ਨਾ ਹੋਈ?
ਉਹ ਵੇਟ ਕਰਕੇ ਕੀ ਕਰਦਾ ਮੈਂ? ਤੈਨੂੰ ਕੀ ਲੱਗਦਾ ਮੈਂ ਤੇਰੇ ਨਾਲ ਕਨੈਕਟ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ? ਇੰਸਟਾ ਤੇ ਕੀ, ਫੇਸਬੁੱਕ ਤੇ ਕੀ, ਤੇਰਾ WhatsApp ਕੀ, ਮੈਂ ਕਿੱਥੇ ਕਿੱਥੇ ਨਹੀਂ ਲੱਭਿਆ ਯਾਰ ਤੈਨੂੰ। ਤੇਰੇ ਪਿੰਡ ਜਾ ਕੇ ਤੇਰਾ ਐਡਰੈਸ ਪਤਾ ਕੀਤਾ ਯਾਰ ਵੀ ਜਿੱਥੇ ਰਹਿੰਦੀ ਆ, ਕੋਈ ਅਤਾ ਪਤਾ ਮਿਲੇ ਤਾਂ ਹੀ ਹੈ। ਪਰ ਜਦੋਂ ਨਹੀਂ ਮਿਲਿਆ, ਜਿਹੜਾ ਮੈਨੂੰ ਠੀਕ ਲੱਗਿਆ ਮੈਂ ਵਿਆਹ ਕਰਾ ਲਿਆ।
ਅੱਛਾ, ਫਿਰ ਕੰਟੈਕਟ ਨੰਬਰ ਕਿਉਂ ਚੇਂਜ ਕਰਿਆ ਸੀ ਤੂੰ ਦੱਸੀਂ? ਜੇ ਤੂੰ ਸਹੀ ਹੁੰਦਾ ਨਾ, ਤੂੰ ਉਹੀ ਨੰਬਰ ਰੱਖਦਾ, ਤੂੰ ਨੰਬਰ ਕਿਉਂ ਬਦਲਿਆ?
ਯਾਰ ਨੰਬਰ ਚੇਂਜ ਕਰਨ ਦੇ ਤੈਨੂੰ ਪਤਾ ਕਿੰਨੇ ਰੀਜ਼ਨ ਨੇ। ਤੈਨੂੰ ਵੀ ਪਤਾ ਮੇਰੀ ਕਾਲਜ ਲਾਈਫ ਕਿਵੇਂ ਚੱਲਦੀ ਸੀ, ਕਿਤੇ ਕਿਤੇ ਪਰਚਾ, ਕਿਤੇ ਕਿਤੇ ਪਰਚਾ, ਉਹ ਚੀਜ਼ਾਂ ਕਰਕੇ ਮੈਂ ਨੰਬਰ ਚੇਂਜ ਕਰਿਆ ਸੀ। ਪਰ ਤੂੰ ਹੁਣ 5 ਸਾਲ ਬਾਅਦ ਵਾਪਸ ਆ ਕੇ ਤੂੰ ਕਹਿੰਦੀ ਮੈਂ ਵਿਆਹ ਕਰਾਉਣਾ, ਐ ਥੋੜੀ ਹੁੰਦਾ।
ਪੁੱਤਰਾ, ਮੇਰੀ ਗੱਲ ਸੁਣ ਲਾ। ਹਾਂ। ਉਦੋਂ ਤਾਂ ਜਿਹੜੇ ਤੇਰੇ ਉੱਤੇ ਪਰਚੇ ਹੈਗੇ ਸੀ ਨਾ, ਉਹਨਾਂ ਤੋਂ ਤੂੰ ਨਿਕਲ ਗਿਆ, ਪਰ ਜੇ ਹੁਣ ਪਰਚਾ ਮੈਂ ਕਰਤਾ ਨਾ, ਸਹੁੰ ਲੱਗੇ ਰੱਬ ਦੀ, ਤੈਨੂੰ ਅੰਦਰੋਂ ਨਿਕਲਣ ਨਹੀਂ ਦਿੰਦੀ। ਤੇ ਨਾਲੇ ਤੈਨੂੰ ਚੰਗਾ ਭਲਾ ਇਹ ਗੱਲ ਦਾ ਪਤਾ ਵੀ ਮੈਂ ਜੇ ਆਪਣੀ ਜਿੱਦ ਤੇ ਆ ਜਾਂ ਤਾਂ ਆਪਣੀ ਜਿੱਦ ਪੁਗਾਉਣ ਨੂੰ ਮੈਂ ਕੀ ਕੁਛ ਕਰ ਸਕਦੀ ਆ।
ਉਹ ਤਾਂ ਹੀ ਮਮਤਾ ਮੈਂ ਤੈਨੂੰ ਸਮਝਾਉਣਾ, ਦੇਖ ਮੇਰਾ ਫਿਊਚਰ ਤਾਂ ਜਿਹੜਾ ਹੋਣਾ ਸੀ ਹੋ ਗਿਆ, ਪਰ ਤੇਰੇ ਮੂਹਰੇ ਅਜੇ ਪੂਰੀ ਜ਼ਿੰਦਗੀ ਪਈ ਐ। ਮੇਰੇ ਨਾਲ ਵਿਆਹ ਕਰਾ ਕੇ ਨਾ ਤੈਨੂੰ ਕੁਝ ਮਿਲਣਾ ਤੇ ਨਾ ਹੀ ਮੈਂ ਖੁਸ਼ ਰਹਿ ਸਕਣਾ। ਮੈਂ ਤਾਂ ਤੈਨੂੰ ਕਹਿਣਾ ਵੀ ਕਿਤੇ ਹੋਰ ਵਿਆਹ ਕਰਾ ਲੈ।
ਮੇਰੀ ਗੱਲ ਸੁਣ ਲੈ, ਤੂੰ ਮੇਰੇ ਫਿਊਚਰ ਦੀ ਟੈਨਸ਼ਨ ਨਾ ਲੈ। ਮੇਰਾ ਫਿਊਚਰ ਤਾਂ ਤੇਰੇ ਨਾਲ ਹੀ ਹੋਊਗਾ ਤੇ ਮੈਂ ਉਹ ਕਰਾਉਣਾ ਹੀ ਕਰਾਉਣਾ, ਚਾਹੇ ਮੈਨੂੰ ਜੋ ਮਰਜ਼ੀ ਕਰਨਾ ਪਵੇ। ਜੇ ਸਿੱਧੀ ਉਂਗਲ ਨਾਲ ਘਿਓ ਨਿਕਲਦਾ ਤਾਂ ਠੀਕ ਹੈ, ਨਹੀਂ ਮੈਨੂੰ ਉਂਗਲੀ ਟੇਢੀ ਕਰਨੀ ਵੀ ਆਉਂਦੀ ਆ।
ਯਾਰ ਇੱਕੋ ਹੀ ਗੱਲ, ਇੱਕੋ ਹੀ ਗੱਲ। ਤੂੰ ਮੈਨੂੰ ਆਪੇ ਦੱਸ ਦੇ ਕਿਵੇਂ ਵਿਆਹ ਹੋ ਜਾਊਗਾ ਆਪਣਾ? ਕੋਈ ਹੈ ਤਰੀਕਾ ਆਪਣੇ ਲਵੇ?
ਕਿਉਂ, ਤੇਰੇ ਹੱਥ 'ਵਾ ਸਾਰਾ ਕੁਝ ਆ। ਤੂੰ ਲੜ ਲੜ ਲੁੜ ਕੇ ਉਹਨੂੰ ਘਰੋਂ ਕੱਢ ਦੇ। ਕੀ ਨਹੀਂ ਕਰ ਸਕਦਾ ਤੂੰ? ਸਾਰਾ ਕੁਝ ਕਰ ਸਕਦਾ।
ਹੋਰ ਹੋਰ ਇਹ ਕੰਮ ਕਰਨਾ ਰਹਿ ਗਿਆ ਬਾਕੀ। ਸਿੱਧੀ ਮੱਤ ਤਾਂ ਕੀ ਦੇਣੀ ਹੈ ਹਜੇ? ਉਹ ਕਹਿੰਦੀ ਮੈਂ ਤੈਨੂੰ ਪਿਆਰ ਕਰਦੀ ਆ, ਪਸੰਦ ਕਰਦੀ ਆ, ਮੇਰਾ ਘਰ ਉਜਾੜਨ ਤੇ ਲੱਗੀ ਹੁੰਨੀ ਆ।
ਮੈਨੂੰ ਨਹੀਂ ਪਤਾ, ਬਸ ਮੈਂ ਤਾਂ ਤੈਨੂੰ ਇੱਕ ਗੱਲ ਕਹੂੰਗੀ, ਜਿਵੇਂ ਮਰਜ਼ੀ ਉਹਨੂੰ ਮਗਰੋਂ ਲਾਹ, ਨਹੀਂ ਤਾਂ ਮੇਰੀ ਗੱਲ ਸੁਣ ਲੈ ਗੁਰੂ, ਮੈਂ ਨਾ ਤੇਰਾ ਇਹੋ ਜਿਹਾ ਜਲੂਸ ਕੱਢੂੰਗੀ ਨਾ, ਤੈਨੂੰ ਪਤਾ ਤੇਰੀਆਂ ਮੇਰੀਆਂ ਫੋਟੋਆਂ ਮੇਰੇ ਕੋਲ ਸਾਰਾ ਕੁਝ ਆ। ਜੇ ਮੈਂ ਇੱਕ ਵਾਰੀ ਨੈਟ ਤੇ ਪਾਤੀਆਂ ਨਾ, ਇਹੋ ਜਿਹੀ ਤੇਰੀ ਬਦਨਾਮੀ ਕਰਾਉਂਗੀ, ਤੂੰ ਵੀ ਕੀ ਯਾਦ ਰੱਖੇਗਾ। ਫਿਰ ਨਾ ਤਾਂ ਤੂੰ ਘਰ ਦਾ ਰਹੇਗਾ ਤੇ ਨਾ ਰਹੇਗਾ ਘਾਟ ਦਾ। ਫਿਰ ਦੇਖ ਲਈਂ ਤੇਰੇ ਨਾਲ ਕੀ ਬਣਨਾ। ਬਹੁਤ ਤੈਨੂੰ ਸਮਝਾ ਸਮਝਾ ਕੇ ਦੇਖ ਲਿਆ ਮੈਂ।
ਸ਼ਾਬਾਸ਼ ਏ। ਸ਼ਾਬਾਸ਼ ਏ ਤੇਰੇ, ਆਹੀ ਬਲੈਕਮੇਲ ਕਰਨਾ ਰਹਿੰਦਾ ਤੀਗਾ। ਕੋਈ ਨਹੀਂ, ਦੇਖਦਾ ਹੱਲ, ਕੁਛ ਤਾਂ ਕਰੂੰਗਾ ਹੀ।
ਕਰਨਾ ਤਾਂ ਪਊਗਾ ਤੈਨੂੰ, ਹੁਣ ਤਾਂ ਆਪੇ ਕਰੇਗਾ। ਤੈਨੂੰ ਕਦੋਂ ਦੀ ਪਿਆਰ ਨਾਲ ਸਮਝਾ ਰਹੀ ਸੀ ਮੈਂ, ਪਰ ਤੇਰੇ ਖਾਨੇ ਗੱਲ ਨਹੀਂ ਸੀ ਪੈਂਦੀ।
ਉਹ ਚੱਲ ਚੰਗਾ ਯਾਰ, ਕਰ ਲੂੰਗਾ ਮੈਂ ਹੱਲ ਕੋਈ। ਲੱਗੀ ਆ ਬੋਲਣ ਉਰੇ।
ਚੱਲ ਜਾ ਹੁਣ। ਐਂ ਲੋਟ ਆਉਣਾ ਸੀ ਇਹਨੇ। ਪਿਆਰ ਨਾਲ ਇਹਨੂੰ ਬਹੁਤ ਮੈਂ ਸਮਝਾ ਕੇ ਦੇਖ ਲਿਆ। ਉਦੋਂ ਹੀ ਸੋਚਦੀ ਸੀ ਵੀ ਕਾਹਨੂੰ ਕਾਹਨੂੰ ਕਾਹਨੂੰ, ਕਿਉਂ ਮੈਂ ਇਹਨੂੰ ਕੁਝ ਬੋਲਾਂ, ਕੋਈ ਫਾਇਦਾ ਨਹੀਂ। ਆ ਹੁਣ ਲੋਟ ਆ ਗਿਆ ਮੇਰੇ ਤੋਂ ਗੱਲਾਂ ਸੁਣ ਕੇ। ਚੱਲ ਹੁਣ ਇਹਦੇ ਡੰਡਾ ਦਿੱਤਾ ਨਾ, ਆਪੇ ਲੋਟ ਆਊਗਾ, ਨਾਲੇ ਘਰੇ ਗੱਲ ਕਰੂਗਾ। ਉਹਨੂੰ ਤਾਂ ਕਲਮੂਹੀ ਨੂੰ ਨਾ ਇਹਨੂੰ ਘਰੋਂ ਕੱਢਣਾ ਹੀ ਪਊਗਾ, ਫੇਰ ਹੀ ਮੇਰਾ ਵਿਆਹ ਹੋਊਗਾ ਇਹਦੇ ਨਾਲ। ਐਦਾਂ ਨਹੀਂ ਹੁੰਦਾ ਹੈਗਾ। ਜੇ ਤਾਂ ਮੰਨੂਗਾ ਠੀਕ ਆ, ਨਹੀਂ ਤਾਂ ਬਸ ਜਿਹੜਾ ਆਖਰੀ ਹਥਿਆਰ ਮੇਰੇ ਕੋਲ ਹੈਗਾ ਨਾ, ਉਹੀ ਅਜ਼ਮਾਊਂਗੀ।
ਕਿੰਨੇ ਸੋਹਣੇ ਤੇ ਕਿੰਨੇ ਚਾਵਾਂ ਨਾਲ ਕਰਾਏ ਸੀ ਮੈਂ। ਕਦੀ ਕਦੀ ਨਾ ਜਿਹਦੇ ਲਈ ਚੀਜ਼ ਬਣਵਾਈ ਉਹਦੇ ਨਸੀਬ ਨਹੀਂ ਹੁੰਦੀ।
ਆ ਕੀ ਚੱਕੀ ਬੈਠੀ ਆ ਮਾਂ?
ਪੁੱਤ, ਚੂੜੀਆਂ ਨੇ।
ਹੁਣ ਬਣਵਾਈਆਂ? ਇਹ ਤਾਂ ਮਾਂ ਉਹ ਨਹੀਂ ਹੈਗੀਆਂ ਜਿਹੜੀਆਂ ਪ੍ਰੀਤ ਵਾਸਤੇ ਬਣਾਈਆਂ ਤੀ ਆਪਣੇ?
ਹਾਂ।
ਇਹ ਕਿੱਧਰੋਂ ਕੱਢ ਲਈਆਂ ਅੱਜ ਤੈਂ ਪੇਟੀ 'ਚ ਪਈਆਂ ਪਈਆਂ?
ਇਹ ਨਾ ਮੈਂ ਸ਼ੈਰੀ ਨੂੰ ਦੇਣੀਆਂ ਨੇ, ਪਾ ਲਊਗੀ।
ਤੇਰੇ ਦਿਮਾਗ ਨੂੰ ਹੋ ਕੀ ਰਿਹਾ ਹੈ? ਸਾਰਾ ਦਿਨ ਤੇਰੇ ਦਿਮਾਗ 'ਚ ਪੁੱਠੀਆਂ ਗੱਲਾਂ ਆਉਂਦੀਆਂ ਨੇ, ਕਦੇ ਕੁਛ ਕਹਿ ਦਿੰਦੀ ਆ, ਕਦੇ ਕੁਛ ਤੂੰ।
ਲੈ ਕਿਉਂ, ਉਹ ਬਗਾਨੀ ਹੈ? ਉਹ ਵੀ ਤਾਂ ਹੁਣ ਆਪਣੀ ਹੈ।
ਬਗਾਨੀ ਨਹੀਂ ਹੈਗੀ, ਮੇਰੀ ਗੱਲ ਸੁਣ, ਇਹ ਆਪਣੇ ਪ੍ਰੀਤ ਵਾਸਤੇ ਬਣਵਾਏ ਤਾਂ ਪ੍ਰੀਤ ਦੇ ਨੇ ਹੈਗੇ, ਉਹਦੀ ਅਮਾਨਤ ਹੈ ਇਹ। ਚੱਲ ਠੀਕ ਹੈ, ਨਹੀਂ ਕੋਈ ਉਹਦੇ ਜੇ ਜਿਵੇਂ ਕਹਿੰਦੇ ਵੀ ਕਰਮਾਂ 'ਚ ਤੀ, ਪਰ ਅੱਗੇ ਕਿਸੇ ਦੇ ਕੰਮ ਤਾਂ ਆਉਣਗੇ। ਮੈਂ ਤਾਂ ਆਪਦੇ ਵਿਆਹ ਵੇਲੇ ਕੰਮ ਲੈ ਲੂਗੀ ਇਸ ਤੋਂ।
ਕੋਈ ਨਾ ਪੁੱਤ।
ਕਦੇ ਤੱਥ ਤਿਉਹਾਰ ਤੇ ਕਦੇ ਪਹੁੰਚਦੇ ਕਰ ਦਾਂਗੇ।
ਹਜੇ ਬਥੇਰਾ ਟਾਈਮ ਪਿਆ ਹਜੇ ਮਹਿਤਾਬ ਦਾ, ਠੀਕ ਹੈ, ਹੋਰ ਬਣਵਾ ਲਾਂਗੇ ਓਨੇ ਚਿਰ ਨੂੰ।
ਕਿਧਰੇ ਨਹੀਂ ਬਣਦੇ, ਬਣਵਾਉਣ ਨੂੰ ਝਾੜਾਂ ਤੇ ਨਹੀਂ ਲੱਗਦੇ ਪੈਸੇ, ਕਹਿਣੀ ਆ ਵੀ ਬਣਵਾ ਲਾਂਗੇ।
ਕੋਈ ਲੋੜ ਨਹੀਂ ਹੈਗੀ ਇਹ ਇਹਨੂੰ ਦੇਣ ਦੀ, ਤੂੰ ਇਹਨਾਂ ਨੂੰ ਸਾਂਭ ਜਿੱਥੇ ਪਏ ਤੀ। ਆ ਹੁਣ ਅੱਗੇ ਕੋਈ ਨਹੀਂ, ਆ ਹੁਣ ਦੁਸਹਿਰੇ ਵੇਲੇ ਆਪਾਂ ਉਦੋਂ ਦੀਵਾਲੀ ਵੇਲੇ ਨਾ ਉਦੋਂ ਫੜਾ ਦਾਂਗੇ ਉਹਨੂੰ ਪ੍ਰੀਤ ਨੂੰ, ਲੈ ਜੂਗੀ।
ਸ਼ੈਰੀ ਦੇ ਨਾਂ ਤੇ ਐਂ ਕਿਉਂ ਕਰਦਾ ਹੈ?
ਸ਼ੈਰੀ ਤੇ ਨਾਂ ਦੇ ਨਹੀਂ ਕਰਦਾ ਮੈਂ। ਆ ਹੈਪੀ ਤੀ, ਉਹਨੂੰ ਕੱਢ ਕੇ ਦਿਖਾਏ ਨੇ ਕਦੇ ਤਾਂ ਇਹ? ਉਹ ਤਾਂ ਤੂੰ ਲੁਕੋ ਲੁਕੋ ਰੱਖਦੀ ਤੀ, ਕਹਿੰਦੀ ਇਹਨੂੰ ਨਾ ਪਤਾ ਲੱਗ ਜੇ, ਇਹ ਤਾਂ ਐਂ ਕਹੂਗੀ ਇੱਕ ਮੈਨੂੰ ਦੇ ਦਿਓ, ਇੱਕ ਉਹਨੂੰ ਦੇ ਦਿਓ। ਹੁਣ ਇਹਦੇ ਬਾਰੇ ਤੂੰ ਦੋਨੀ ਕੱਢ ਕੇ ਖੜ ਗਈ ਇਹ।
ਫਿਰ ਉਹਦੇ ਲੱਛਣ ਨਹੀਂ ਨਾ ਠੀਕ ਸੀਗੇ, ਉਹਦੇ ਲੱਛਣ ਨਹੀਂ ਹੈਗੇ ਸੀ।
ਲੱਛਣ ਹਜੇ ਮਾਂ ਤੈਨੂੰ ਇਹਦੇ ਵੀ ਨਹੀਂ ਪਤਾ ਲੱਗੇ ਠੀਕ ਨੇ ਕਿ ਮਾੜੇ ਨੇ, ਹਜੇ 2 ਦਿਨ ਨਹੀਂ ਹੋਏ ਇਹਨੂੰ, ਠੀਕ ਹੈ? ਇਦੋਂ ਪਹਿਲਾਂ ਕੀ ਪਤਾ ਕਰ ਲਿਆ ਤੈਂ ਇਹਦੇ ਬਾਰੇ? ਕੀ ਤੈਨੂੰ ਇਹਦੇ ਸੁਭਾਅ ਦਾ ਪਤਾ ਲੱਗ ਗਿਆ?
ਉਹ ਪੁੱਤ, ਜੇ ਮੈਂ ਉਹਦੇ ਆਪ ਚਾਅ ਪੂਰੇ ਕਰਾਂਗੀ ਨਾ, ਤਾਂ ਉਹ ਵੀ ਕਰੂਗੀ ਅਗਲੀ ਅੱਗੋਂ ਉਨਾ ਹੀ। ਜੇ ਮੈਂ ਨਹੀਂ ਪਿਆਰ ਕਰੂੰਗੀ, ਤੂੰ ਨਹੀਂ ਉਹਨੂੰ ਪਿਆਰ ਕਰੇਂਗਾ, ਤਾਂ ਫਿਰ ਉਹ ਕੀ ਕਰੂਗੀ?
ਗੱਲ ਪਿਆਰ ਤੱਕ ਸੀਮਤ ਰੱਖ, ਨਾ ਕਿ ਘਰ ਦੀਆਂ ਪੇਟੀਆਂ ਖੋਲ ਕੇ ਉਹਦੇ ਸਾਹਮਣੇ ਧਰ ਦੇ। ਭੇਤ ਛੇਤ ਨਾ ਦੇ ਸਾਰਾ, ਇਹ ਨਹੀਂ ਪਤਾ ਕੀ ਬਣੂ ਕੀ ਨਾ ਬਣੂ ਕੱਲ ਨੂੰ। ਇਹ ਤਾਂ ਦੋਨੇ ਰਿਸ਼ਤੇਦਾਰ ਆਪਸ 'ਚ ਲੜ ਭਿੜ ਕੇ ਇੱਕ ਹੋ ਜਾਣਗੇ, ਮਾਂਜ ਜਾਣਗੇ ਵਿਚਾਲੇ ਆਪਾਂ ਨੂੰ। ਇੰਨਾ ਭੇਤ ਨਾ ਦੇ ਜਿੰਨਾ ਤੂੰ ਦੇਈ ਜਾਨੀ ਹੈ। ਪਤਾ ਨਹੀਂ ਕਾਹਤੋਂ ਨਹੀਂ ਸਮਝਦੀ, ਮੇਰੇ ਨਾਲੋਂ ਵੱਧ ਸਿਆਣੀ ਹੈ, ਵੱਧ ਉਮਰ ਹੋ ਰਹੀ ਹੈ ਤੇਰੀ।
ਮੈਨੂੰ ਨਾ ਕਦੇ ਕਦੇ ਐਂ ਲੱਗਦਾ ਵੀ ਤੂੰ ਬਗਾਨੀ ਜੀ ਸਮਝਦਾ।
ਉਹ ਬਗਾਨੀ ਨਹੀਂ ਸਮਝਦਾ, ਪਰ ਉਹਨੂੰ ਟਾਈਮ ਹੋਣ ਦੇ ਥੋੜਾ ਜਿਹਾ, ਹੌਲੀ ਹੌਲੀ ਉਹਨੂੰ ਜਦੋਂ ਰਚ ਮਿਚ ਗਈ ਘਰ 'ਚ, ਪਤਾ ਲੱਗ ਗਿਆ ਆਪਾਂ ਨੂੰ ਵੀ ਹਾਂ ਇਹ ਕੀ ਹੈ, ਉਦੋਂ ਗੱਲ।
ਉਰਾ ਫੜਾ, ਊਈਂ ਮਰੀ ਜਾਨਾ ਮਗਜ, ਨਾ ਤੈਨੂੰ ਅਕਲ ਨਾ ਸੂਰ, ਫੜਾ ਉਰਾ।
ਮਾਰੀ ਜਾ।
ਕਿਉਂ ਮੈਨੂੰ ਗੁੱਸਾ ਚੜਾਉਂਦਾ ਰਹਿਨਾ ਤੂੰ?
ਮੇਰੀ ਗੱਲ ਇਸੇ ਗੱਲ ਨੇ ਤੇਰੀ ਨੇ ਪਹਿਲਾਂ ਮੈਂ ਖੜਤਾ ਜਾ ਫਿਰ, ਇਸੇ ਗੱਲ ਨੇ ਤੇਰੀ ਨੇ ਪਹਿਲਾਂ ਘਰ ਪੱਟਿਆ ਸੀ, ਜਿਹੜੇ ਲੱਛਣ ਤੂੰ ਹੁਣ ਇਹਨੂੰ ਚੰਬਲਾਉਣ ਲੱਗ ਗਈ, ਐਵੇਂ ਉਹ ਸਿਰ ਚਾੜੀ ਤੀ ਤੈਂ।
ਉਰਾ ਫੜਾ।
ਮੰਨਦੀ ਨਹੀਂ ਹੁੰਦੀ, ਕਰਦੀ ਨਹੀਂ।
ਮੈਂ ਨਹੀਂ ਸੀ ਸਿਰ ਚੜੀ, ਉਹ ਤੂੰ ਸਿਰ ਚੜੀ ਸੀ।
ਮੈਂ ਤਾਂ ਆਪੇ ਸਿਰ ਚਾੜੀ ਦੀ, ਭੈਣ ਦੇ ਖਸਮ ਦਾ ਸਾਰਾ ਕੰਮ ਮੇਰੇ ਤੇ ਆ ਕੇ ਮੜ ਦਿੰਦੇ ਹੋ ਫਿਰ।
ਹਾਂ, ਉਹ ਤਾਂ ਤੂੰ ਹੀ ਉਹਦੇ ਕਰਦਾ ਸੀ ਹੁੱਲ ਬੁੱਚ। ਮੈਂ ਤਾਂ ਤੈਨੂੰ ਬਥੇਰਾ ਪਿੱਟਦੀ ਸੀ ਵੀ ਨਾ ਨਾ ਵਿਗਾੜ ਇਹਨੂੰ, ਨਾ ਵਿਗਾੜ।
ਚੱਲ ਮੈਂ ਤਾਂ ਸਿਰ ਨਹੀਂ ਨਹੀਂ ਨਾ, ਚੱਲ ਮੈਂ ਤੈਨੂੰ ਕੁਝ ਕਹਿਣ ਜੋਗਾ ਹੈ ਨਹੀਂ ਤੀਗਾ, ਤੂੰ ਤਾਂ ਦਾਬ ਰੱਖਣੀ ਤੀ, ਤੂੰ ਤਾਂ ਮਾੜੀ ਮੋਟੀ ਦਾਬ ਰੱਖਣੀ ਤੀ ਕਿਸੇ ਗੱਲ ਦੀ।
ਅਗਲੀ ਤਾਂ ਮੇਰੀ ਗਲ 'ਚ ਗੂਠਾ ਦੇਣ ਨੂੰ ਤਿਆਰ ਹੋ ਜਾਂਦੀ ਸੀ, ਕਾਹਦੀ ਦਾਬ ਰੱਖਣੀ ਸੀ? ਉਹਦੇ ਮਾਰੀ ਮੈਂ ਕਿੰਨਾ ਕਿੰਨਾ ਚਿਰ ਘਰ ਛੱਡ ਕੇ ਤੁਰ ਜਾਂਦੀ ਸੀ ਪੇਕੇ, ਉਹਨੇ ਤਾਂ ਕਦੇ ਤਾਂ ਨਹੀਂ ਸੀ ਕਿਹਾ।
ਫਿਰ ਉਹੀ ਤਾਂ ਗੱਲ ਹੈ ਨਾ। ਹਾਂ ਹਾਂ, ਫਿਰ ਉਹੀ ਤਾਂ ਗੱਲ ਹੈ ਨਾ, ਆਪ ਘਰ ਛੱਡ ਕੇ ਤੁਰ ਜਾ, ਉਹਨੂੰ ਨਾ ਚੁਕਾਇਆ ਬੈਗ।
ਹਾਂ,
ਅਗਲੀ ਦੀ ਤਾਂ ਲੱਤ ਉੱਤੇ ਰਹਿ ਗਈ ਨਾ ਵੀ ਹਾਂ ਚੱਕ ਕੇ ਬੈਗ ਤਾਂ ਉਹਦੀ ਵਗ ਜਾਂਦੀ ਆ।
ਉਹਨੂੰ ਤਾਂ ਤੂੰ ਨਹੀਂ ਕੁਛ ਕਹਿਣ ਦਿੰਦਾ ਸੀ ਤੂੰ। ਹਾਂ, ਬਾਲਾ ਹਿੱਜਲਾ।
ਮੇਰੀ ਗੱਲ ਸੁਣ ਮਾਂ, ਮੇਰੇ ਨਾਲ ਕਲੇਸ਼ ਨਾ ਕਰਿਆ ਕਰ ਕਿਸੇ ਗੱਲ ਤੇ, ਠੀਕ ਹੈ? ਇਹ ਨਾ ਹੋਵੇ ਮੈਂ ਘਰ ਛੱਡ ਕੇ ਕਿਸੇ ਪਾਸੇ ਲੰਘ ਜਾ। ਪਰ ਮੈਂ ਤੈਨੂੰ ਇੱਕ ਗੱਲ ਦੱਸਦਾ, ਨਾ ਤਾਂ ਪ੍ਰੀਤ ਦੀ ਚੀਜ਼ ਨੂੰ ਹੱਥ ਲਾਉਣੀ ਹੈ, ਨਾ ਸੀਰਤ ਦੀ ਚੀਜ਼ ਨੂੰ ਹੱਥ ਲਾਉਣੀ ਹੈ। ਇਹ ਕੁੜੀਆਂ ਦੀ ਚੀਜ਼ ਨੂੰ ਹੱਥ ਜਮਾ ਨਾ ਲਾ ਤੂੰ। ਜੇ ਬਾਹਲੀ ਚਾਅ ਹੈ ਨਾ ਕਰਾਉਣ ਦਾ, ਆਪਦੇ ਵਾਲੇ ਬਣਾ ਕੇ ਉਹਦੇ ਕੰਨਾਂ 'ਚ ਪਾ ਦੇ, ਮੈਂ ਜਮਾ ਨਹੀਂ ਰੋਕਦਾ।
ਕੋਈ ਨਾ, ਮੈਂ ਕਰਾ ਦੂੰਗੀ, ਕਰਾ ਦੂੰਗੀ ਮੈਂ, ਕੋਈ ਨਾ।
ਹਾਂ, ਜੇ ਇਹੀ ਲੱਛਣ ਰਹੇ ਤੇ ਇਹਨੇ ਛੱਡਣੇ ਕੋਈ ਨਹੀਂ, ਤਾਂ ਚੱਕ ਇਹਨੂੰ ਦੇ ਦੇਂਗੀ, ਮੈਂ ਆਪਦੇ ਲਵੇ ਸਾਂਭੂ ਇਹਨਾਂ ਨੂੰ।
ਨਾ ਮੈਨੂੰ ਪ੍ਰੀਤ
ਮਰੀ ਜਾਨੀ ਐ।
ਸੜਿਆ ਹੋਇਆ ਰੰਨਾਂ 'ਚ ਧੰਨਾ, ਪਤਾ ਨਹੀਂ ਇਹਨੂੰ ਜਨਾਨੀਆਂ ਵਾਲੇ ਦਿਮਾਗ 'ਚ ਕਿੱਥੋਂ ਵੜਦੇ ਨੇ। ਵੀ ਤੂੰ ਦੱਸ ਸਾਡੇ ਕੰਮਾਂ 'ਚੋਂ ਕੀ ਟਿੰਡੀਆਂ ਲੈਣੀਆਂ ਨੇ? ਅਸੀਂ ਜਨਾਨੀਆਂ ਕੀ ਕਰਦੀਆਂ ਕੀ ਨਹੀਂ ਕਰਦੀਆਂ। ਬੁੱਥਾ ਆਪ ਬਣਾਈ ਰੱਖਦਾ ਰੋਜ਼ ਦਿਹਾੜੀ ਉਹਦੇ ਨਾਲ, ਕਦੀ ਮੇਰੇ ਨਾਲ, ਹੈਂ, ਫਿਰ ਉਹਦਾ ਕੀ ਕਸੂਰ ਕੱਢਾਂਗੀ ਮੈਂ?
ਬੇਲੱਖਣਾ ਨਾ ਹੋਵੇ ਤਾਂ।
ਹੈਂ ਵੇ ਭਾਈ, ਆ ਤੈਂ ਮੈਨੂੰ ਕੀ ਬਿਪਤਾ ਪਾਤੀ। ਮੇਰਾ ਤਾਂ ਨਾ ਉਹੀ ਗੱਲ ਹੈ, ਫਿਕਰ ਨਾਲ ਬਲੱਡ ਵਧਿਆ ਪਿਆ ਗਾ ਵੀ ਪਤਾ ਨਹੀਂ ਕੀ ਗੱਲ ਹੋ ਗਈ ਭਾਈ। ਤੈਂ ਮੈਨੂੰ ਜਰਕ ਦੇਣੇ ਕਹਿਤਾ ਆਖੇ ਪਹਿਲਾਂ ਟੀਨਾ ਨੂੰ ਉਹਦੇ ਪੇਕੀ ਭੇਜ, ਫੇਰ ਆਉਂਗਾ ਮੈਂ। ਨਾ ਕੋਈ ਲੜਾਈ ਪੜਾਈ ਹੋ ਗਈ ਤੁਹਾਡੇ 'ਚ?
ਉਹ ਲੜਾਈ ਪੜਾਈ ਨਹੀਂ ਹੋਈ ਭੂਆ, ਬਸ ਨਾ ਗੱਲ ਹੀ ਐਵੇਂ ਦੀ ਤੀ ਵੀ ਉਹਦੇ ਹੁੰਦੇ ਨਾ ਹੋਣੀ ਨਹੀਂ ਤੀ। ਜਿਹੜੀ ਗੱਲ ਉਹ ਕਰਨੀ ਹੈ ਮੈਂ ਤੇਰੇ ਨਾਲ, ਉਹ ਟਕਈ ਨਾਲ ਹੀ ਹੋਊਗੀ, ਤਾਂ ਕਰਕੇ ਵੀ ਉਹਨੂੰ ਪੇਕੇ ਭੇਜਿਆ।
ਕਿਉਂ? ਲੈ ਮੇਰੀ ਗੱਲ ਸੁਣ, ਉਹਦੇ ਹੁੰਦੇ ਕਿਉਂ ਨਹੀਂ ਗੱਲ ਹੋਣੀ ਤੀ ਭਾਈ? ਹੁਣ ਤੂੰ ਐਂ ਦੱਸ ਮੈਨੂੰ, ਘਰ ਦਾ ਮੈਂਬਰ ਹੈ ਉਹ, ਜੇ ਕੋਈ ਕਬੀਲਦਾਰੀ ਦੀ ਗੱਲ ਹੈ ਉਹਦੇ ਸਾਹਮਣੇ ਹੋ ਸਕਦੀ ਹੈ?
ਜੇ ਹੁੰਦੀ ਵੀ ਨਾ ਭੂਆ, ਮੈਂ ਤਾਂ ਤਾਂ ਵੀ ਨਹੀਂ ਕਰਨੀ ਸੀ, ਪਰ ਉਹ ਗੱਲ ਹੀ ਐਵੇਂ ਦੀ ਹੈ ਕਿ ਉਹਦੇ ਹੁੰਦੇ ਹੋ ਹੀ ਨਹੀਂ ਸਕਦੀ ਸੀ। ਗੱਲ ਇਹ ਬਸ ਇਹੀ ਜੀ ਹੈ ਵੀ ਆਪਣੇ ਦੋਨਾਂ ਦੇ ਵਿੱਚ ਹੀ ਬਹਿ ਕੇ ਕਰਨ ਵਾਲੀ ਹੈ ਤੇ ਹੱਲ ਵੀ ਇਹਦਾ ਤੂੰ ਹੀ ਕਰ ਸਕਦੀ ਹੈ।
ਹਾਏ ਬੇ ਸੁੱਖ ਵੀ ਹੈ, ਮੈਂ ਤਾਂ ਉਹੀ ਗੱਲ ਹੈ, ਪਹਿਲਾਂ ਹੀ ਚਿੱਤ ਘਟੀ ਜਾਂਦਾ ਗਾ। ਆ ਤੂੰ ਨਵਾਂ ਸਿਆਪਾ ਪਾਤਾ, ਕਹਿੰਦਾ ਆਪਣੇ ਦੋਵਾਂ 'ਚ ਹੀ ਗੱਲ ਕਰਨ ਵਾਲੀ ਹੈ, ਅਰ ਤੀਏ ਕੋਲ ਗੱਲ ਵੀ ਨਾ ਜਾਵੇ।
ਦੇਖ ਭੂਆ, ਜਦੋਂ ਦਾ ਮੈਂ ਉਰੇ ਰਹਿਣਾ ਨਾ, ਤੈਨੂੰ ਵੀ ਪਤਾ ਇਹ ਗੱਲ, ਮੈਨੂੰ ਵੀ ਪਤਾ ਹੈ ਕਿ ਮੈਂ ਤੇਰੀ ਨਾ ਅੱਜ ਤੱਕ ਨਹੀਂ ਮੋੜੀ। ਜੋ ਤੂੰ ਕਿਹਾ ਨਾ ਮੇਰੇ ਲਈ ਪੱਥਰ ਤੇ ਲੀਕ ਤੀ।
ਹਾਂ ਹੈਗੀ ਤੇ ਬਿਲਕੁਲ, ਤੇ ਹੁਣ ਕੀ ਹੋ ਗਿਆ? ਮੇਰੀ ਗੱਲ ਸੁਣ, ਦੇਖ ਜੋ ਮੈਂ ਕਿਹਾ ਤੈਂ ਉਹੀ ਕਰਿਆ, ਤੈਂ ਕਦੇ ਮੇਰੀ ਗੱਲ ਮੋੜੀ ਨਹੀਂ। ਹੁਣ ਮੈਨੂੰ ਦੱਸ ਕੀ ਕਰਾਏਗਾ ਮੈਥੋਂ ਤੂੰ?
ਦੇਖ ਭੂਆ, ਗੱਲ ਇਹ ਹੈ ਵੀ ਤੂੰ ਟੀਨਾ ਨਾਲ ਜੇ ਮੈਨੂੰ ਵਿਆਹ ਕਰਨ ਨੂੰ ਕਿਹਾ, ਦੇਖ ਮੈਂ ਕੀਤਾ ਵੀ ਚਲੋ ਹਨਾ ਤੇਰੀ ਖੁਸ਼ੀ ਹੈ, ਆਪਣੇ ਘਰ ਦੀ ਖੁਸ਼ੀ ਹੈ, ਪਰ ਉਹਦੇ ਵਿੱਚ ਨਾ ਨਾ ਤੈਂ ਦੇਖਿਆ ਤੇ ਉਹ ਚੀਜ਼ ਸ਼ਾਇਦ ਉਸ ਟਾਈਮ ਮੈਂ ਵੀ ਨਹੀਂ ਦੇਖੀ ਵੀ ਮੇਰੀ ਖੁਸ਼ੀ ਕੀ ਹੈ। ਤੂੰ ਸੱਚ ਜਾਣੀ ਮੈਂ ਟੀਨਾ ਨਾਲ ਨਾ ਵਿਆਹ ਕਰਾ ਕੇ ਖੁਸ਼ ਨਹੀਂ ਹੈਗਾ, ਨਾ ਹੀ ਪਹਿਲਾਂ ਸੀ ਤੇ ਨਾ ਹੀ ਅੱਜ।
ਹਾਏ ਵੇ ਰੱਬਾ, ਫਿਰ ਤਾਂ ਮੈਨੂੰ ਪਹਿਲਾਂ ਹੀ ਦੱਸ ਦੇਣਾ ਤੀ ਇਹ। ਜਦੋਂ ਮੈਂ ਤੈਨੂੰ ਪੁੱਛਿਆ ਤੀ ਉਹਦੀ ਦੱਸਦਾ, ਆਪਾਂ ਕਾਹਨੂੰ ਪੰਗੇ ਕਰਦੇ ਫਿਰ?
ਓਏ ਉਹੀ ਤਾਂ ਗੱਲ ਹੈ ਭੂਆ, ਦੱਸਦਾ ਕਿਹੜੇ ਮੂੰਹ ਨਾਲ ਮੈਂ ਤੈਨੂੰ? ਤੇਰੇ ਤੇ ਤਾਂ ਆਪ ਹੀ ਪਹਿਲਾਂ ਹੀ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਤੀ, ਇਸ਼ੂ ਦਾ ਤੈਨੂੰ ਪਤਾ ਵੀ ਕਿੰਨਾ ਧਾਮਾ ਝਾਮਾ ਹੋ ਕੇ ਹਟਿਆ। ਹੁਣ ਮੈਂ ਜੇ ਤੂੰ ਕੋਈ ਨਾ ਨੁੱਕਰ ਕਰਦਾ ਤੈਨੂੰ ਹੋਰ ਤਕਲੀਫ ਪਹੁੰਚਦੀ। ਮੈਂ ਤਾਂ ਬਸ ਇੱਕ ਤੇਰੀ ਖੁਸ਼ੀ ਦੇ ਲਈ ਵੀ ਹਾਂ ਕਰਤੀ ਸੀ, ਪਰ ਮੇਰਾ ਮਨ ਨਹੀਂ ਰਾਜੀ ਤੀ।
ਦੇਖ ਪੁੱਤ, ਮੇਰੀ ਗੱਲ ਸੁਣ, ਚਾਹੇ ਕੁਛ ਵੀ ਕਰਤਾ ਤੀ ਇਸ਼ੂ ਨੇ ਹੈ, ਫੇਰ ਵੀ ਜੇ ਤੂੰ ਮੈਨੂੰ ਗੱਲ ਦੱਸਦਾ ਕੋਈ ਨਾ, ਤਾਂ ਮੈਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰਦੀ ਤੀ। ਤੂੰ ਹੁਣ ਮੈਨੂੰ ਖੁੱਲ੍ਹ ਕੇ ਗੱਲ ਦੱਸ ਕੀ ਹੈਗੀ?
ਗੱਲ ਤਾਂ ਨਾ ਭੂਆ ਪੁੱਛੇ ਨਾ, ਗੱਲ ਤਾਂ ਹੋਵੇ ਚਾਹੇ ਜਿਹੜੀ ਮਰਜ਼ੀ ਨਾ ਹੋਵੇ, ਬਸ ਇਹੀ ਗੱਲ ਆ ਵੀ ਮੇਰਾ ਨਾ ਟੀਨਾ ਤੋਂ ਖਹਿੜਾ ਛਡਾ ਦੇ।
ਹਾਏ ਬੇ ਮੈਂ ਮਰ ਜਾ, ਤੇਰੀ ਗੱਲ ਮੈਂ ਮੰਨਦੀ ਆ ਵੀ ਤੈਨੂੰ ਭਾਈ ਟੀਨਾ ਪਸੰਦ ਨਹੀਂ ਤੀ ਹੈ, ਪਰ ਇਹੋ ਜਿਹਾ ਕਿਹੜਾ ਭੁਚਾਲ ਆ ਗਿਆ ਵੀ ਜਿਹੜਾ ਇੱਕਦਮ ਹੀ ਤੇਰਾ ਖਹਿੜਾ ਛੁਡਾ ਤਾ? ਨਾਲੇ ਐ ਕੋਈ ਉਹੀ ਗੱਲ ਹੈ, ਛੋਲਿਆਂ ਦਾ ਵੱਢ ਥੋੜੀ ਐ ਵੀ ਐਂ ਖਹਿੜਾ ਛੁੱਟ ਜੂ ਤੇਰਾ।
ਖਹਿੜਾ ਤਾਂ ਦੇਖ ਭੂਆ, ਮੈਨੂੰ ਨਹੀਂ ਪਤਾ ਕਿਵੇਂ ਛੁੱਟੂਗਾ, ਕਿਵੇਂ ਨਾ ਛੁੱਟੂਗਾ। ਮੈਂ ਤਾਂ ਆਪਣੀ ਜਿਹੜੀ ਦਿਲ 'ਚ ਗੱਲ ਸੀ ਨਾ, ਤੈਨੂੰ ਦੱਸਤੀ। ਹੁਣ ਇਹ ਗੱਲ ਤੈਂ ਪੂਰੀ ਕਰਨੀ ਹੈ, ਉਹ ਕਿਵੇਂ ਕਰਨੀ ਹੈ ਤੂੰ ਦੇਖ ਲੈ।
ਗੁਰੂ ਦੇਖ, ਜੀ ਸਿਆਣੀ ਬਹੂ ਹੈ, ਹੈਂ? ਮੈਂ ਕੀ ਕਹਾਂ, ਕਿਵੇਂ ਕਹਾਂ ਉਹਨੂੰ, ਮੈਨੂੰ ਐ ਤਾਂ ਦੱਸ ਦੇ।
ਮੈਨੂੰ ਨਹੀਂ ਪਤਾ ਭੂਆ ਤਾਂ ਕਿਵੇਂ ਕਹਿਣਾ ਨਾ ਕਹਿਣਾ। ਮੈਂ ਤਾਂ ਸਿਰਫ ਤੈਨੂੰ ਇੱਕੋ ਵਾਰੀ ਸਮਝਾਤਾ ਵੀ ਉਹ ਤੋਂ ਮੇਰਾ ਖਹਿੜਾ ਛੁਡਾ ਦੇ। ਜੇ ਨਹੀਂ ਛੁਡਾਏਂਗੀ ਫਿਰ ਇਹ ਸੋਚ ਲਈ ਵੀ ਤੇਰਾ ਭਤੀਜਾ ਹੈ ਨਹੀਂ ਦੁਨੀਆ ਤੇ।
ਹਾਏ ਚੰਦਰਾ, ਐਂ ਕਿਉਂ ਬੋਲ ਦੇਂਗਾ? ਦੇਖ ਗੁਰੂ ਪੁੱਤ, ਚੱਲ ਦੇਖਦੀ ਆ ਮੈਂ ਕੀ ਬਣੂਗਾ, ਪਰ ਮੈਨੂੰ ਤਾਂ ਤੇਰੇ ਹੀ ਸਹਾਰਾ ਹੈ, ਹੋਰ ਮੇਰੇ ਕੋਲ ਹੈ ਕੀ ਹੈ, ਮੈਨੂੰ ਐਂ ਦੱਸ। ਬੇਸ਼ੱਕ ਇਸ਼ੂ ਫਿਰਦਾ ਹੈ ਘਰੇ, ਸਭ ਕੁਝ ਹੈ, ਪਰ ਫੇਰ ਵੀ ਮੈਨੂੰ ਨਾ ਤੇਰੇ ਵਾਲੀ ਗੱਲ ਉਹਦੇ ਨਾਲ ਨਹੀਂ ਬਣਦੀ।
ਜੋ ਮਰਜ਼ੀ ਹੈ ਭੂਆ, ਜੇ ਸਹਾਰਾ ਚਾਹੀਦਾ ਨਾ, ਬਸ ਇਹ ਮੇਰੀ ਗੱਲ ਪੂਰੀ ਕਰ ਦੇ ਜੋ ਤੈਨੂੰ ਕਿਹਾ।
ਗੁਰੂ, ਤੈਂ ਤਾਂ ਮੈਂ ਦੁਬਿਧਾ 'ਚ ਫਸਾਤੀ। ਉਹ ਗੱਲ ਹੋ ਗਈ ਕਿ ਮੂਹਰੇ ਜਾਂਦੀ ਹਾਂ ਤਾਂ ਖਾਲੀ ਹੈ, ਮਗਰ ਮੁੜਦੀ ਹਾਂ ਟੋਆ ਹੈ। ਮੂਹਰੇ ਖਾਲੀ 'ਚ ਡਿੱਗੂ, ਮਗਰ ਟੋਏ 'ਚ ਜਾਊਂ। ਕਰਾਂ ਤਾਂ ਕੀ ਕਰਾਂ ਹੁਣ ਮੈਂ, ਦੱਸ।
ਜੋ ਮਰਜ਼ੀ ਹੈ ਭੂਆ, ਚਾਹੇ ਚੰਗਾ ਬੋਲ ਉਹਨੂੰ, ਚਾਹੇ ਮਾੜਾ ਬੋਲ, ਚਾਹੇ ਕੋਈ ਸਕੀਮ ਲਾ, ਬਸ ਮੇਰਾ ਟੀਨਾ ਨਾਲੋਂ ਖਹਿੜਾ ਛੁੱਟਣਾ ਚਾਹੀਦਾ। ਮੈਨੂੰ ਨਹੀਂ ਪਸੰਦ ਤਾਂ ਨਹੀਂ ਪਸੰਦ।
ਚੱਲ ਕੋਈ ਨਾ, ਦੇਖਦੀ ਹਾਂ ਮੈਂ, ਕੋਈ ਰਸਤਾ ਕੱਢਦੀ ਹਾਂ ਫਿਰ।
ਸੋਚ ਲਈ ਭੂਆ ਚੰਗੀ ਤਰ੍ਹਾਂ।
ਕੋਈ ਨਾ। ਆਹ ਤਾਂ ਬੜਾ ਸਿਆਪਾ ਛਿੜਿਆ। ਚੱਲ ਮੰਨਦੀ ਹਾਂ ਕਿ ਇਹ ਮੈਂ ਵਿਆਹ ਇਹਦਾ ਧੱਕੇ ਨਾਲ ਕਰਤਾ ਸੀ, ਪਰ ਆਹ ਕੀ ਗੱਲ ਬਣੀ? ਕਹਿੰਦਾ ਮੇਰਾ ਖਹਿੜਾ ਛੁਡਾ ਦੇ। ਵਧੀਆ ਖੁਸ਼ ਰਹਿੰਦੇ ਤੇ ਦੋਏ ਜਣੇ। ਇਹਦੀ ਸੱਸ ਨੇ ਨਾ ਕੁਛ ਕਹਿਤਾ ਹੋਵੇ, ਉਹ ਵੀ ਹਰਾਮਣ ਹੈਗੀ। ਇਹ ਫਿਰ ਇੰਨੀ ਗੱਲ ਕਿੱਥੇ ਝੱਲਦਾ ਹੈ?
ਯਾਰ, ਇੱਕ ਗੱਲ ਤਾਂ ਹੈਗੀ ਆ ਨਾ ਰਿੰਪੀ, ਬਾਹਰਲੇ ਦੇਸ਼ 'ਚ ਨਾ ਪੰਜਾਬ ਵਰਗੀ ਰੀਸ ਨਹੀਂ ਹੈਗੀ। ਪੰਜਾਬ 'ਚ ਦੇਖ ਕਿੰਨੇ ਨਜ਼ਾਰੇ ਨੇ ਨਾ, ਕਿੰਨਾ ਵਧੀਆ ਮਾਹੌਲ ਹੈ, ਖੁੱਲ੍ਹੀ ਜਗ੍ਹਾ। ਬਾਹਰ ਤਾਂ ਬਸ ਬੁਰਾ ਹਾਲ ਹੀ ਹੈ।
ਨੀ ਉਹ ਗੱਲਾਂ ਛੱਡ, ਮੈਨੂੰ ਐਂ ਦੱਸ, ਅੱਜ ਫੇਰ ਉਹਨੂੰ ਮਿਲਣ ਗਈ ਸੀ?
ਹਾਂ ਯਾਰ, ਗਈ ਸੀ।
ਨਾ ਤੂੰ ਹੁਣ ਤਾਂ ਉਹਦਾ ਖਹਿੜਾ ਛੱਡ ਦੇ, ਹੁਣ ਤਾਂ ਉਹਦਾ ਵਿਆਹ ਵੀ ਹੋ ਗਿਆ।
ਯਾਰ, ਐਵੇਂ ਕਿਵੇਂ ਛੱਡ ਦਾਂ? ਮੈਂ ਤਾਂ ਬਸ ਇੱਕ ਗੱਲ ਜਾਣਦੀ ਆ, ਮੈਂ ਵਿਆਹ ਕਰਾਉਣਾ ਤਾਂ ਉਹਦੇ ਨਾਲ ਹੀ ਕਰਾਉਣਾ, ਚਾਹੇ ਜਿਵੇਂ ਮਰਜ਼ੀ ਕਰਾਵਾਂ।
ਲੈ ਦੇਖ ਲੈ ਨਾ, ਜਦੋਂ ਉਹ ਤੇਰੇ ਪਿੱਛੇ ਲੱਟੂ ਸੀ ਉਦੋਂ ਤਾਂ ਤੂੰ ਬਾਹਰ ਜਾਣ ਦੀ ਕਰੀ, ਹੁਣ ਜਦੋਂ ਉਹਦਾ ਵਿਆਹ ਹੋ ਗਿਆ, ਉਹ ਆਪਦੇ ਘਰ-ਬਾਰ ਦਾ ਹੋ ਰਿਹਾ, ਹੁਣ ਅਖੇ ਮੈਂ ਉਹਦੇ ਨਾਲ ਵਿਆਹ ਕਰਵਾਉਣਾ। ਨਾ ਥੋੜਾ ਮੋਟਾ ਤਾਂ ਸੋਚ। ਨਾ ਤੈਨੂੰ ਕਿਹੜਾ ਮੁੰਡਿਆਂ ਦਾ ਘਾਟਾ?
ਯਾਰ ਰਿੰਪੀ, ਗੱਲ ਮੁੰਡਿਆਂ ਦੀ ਨਹੀਂ ਹੈਗੀ ਯਾਰ, ਮੈਂ ਗੁਰੂ ਨੂੰ ਪਿਆਰ ਕਰਦੀ ਆ ਤੇ ਬਸ ਤਾਂ ਕਰਕੇ ਮੈਂ ਉਹਦੇ ਮਗਰ ਮਗਰ ਫਿਰ ਰਹੀ ਆ।
ਨਾ ਤੇਰੇ ਪਿੱਛੇ ਤਾਂ ਮੁੰਡਿਆਂ ਦੀ ਲਾਈਨ ਲਾ ਦਾਂ ਮੈਂ, ਤੂੰ ਉਹਦੇ ਪਿੱਛੇ ਪਾਗਲ ਹੋ ਰਹੀ ਹੈਗੀ। ਮਾੜਾ ਮੋਟਾ ਤਾਂ ਅਕਲ ਨੂੰ ਹੱਥ ਮਾਰ।
ਕੀ ਕਰਾਂ ਰਿੰਪੀ ਮੈਂ, ਤੂੰ ਮੈਨੂੰ ਹੀ ਦੱਸ ਦੇ ਯਾਰ। ਮੈਂ ਉਹਨਾਂ ਵਾਅਦਾ ਕਰ ਰੱਖਿਆ ਸੀ ਪਹਿਲਾਂ ਵੀ ਵੀ ਮੈਂ ਹਾਂ ਉਹਦੇ ਨਾਲ ਵਿਆਹ ਕਰਾਉਂਗੀ, ਤੇ ਹੁਣ ਉਹ ਮੈਨੂੰ ਇਗਨੋਰ ਹੀ ਮਾਰੀ ਜਾਂਦਾ।
ਤੂੰ ਛੱਡ, ਕੋਈ ਬਾਹਰ ਦਾ ਮੁੰਡਾ ਦੇਖ, ਦੇਖ ਕੇ ਬਾਹਰ ਦਾ ਮੁੰਡਾ ਵਿਆਹ ਕਰਵਾ ਲਾ, ਚੰਗੀ ਰਹੇਂਗੀ।
ਅ ਯਾਰ, ਤੂੰ ਵੀ ਕਿਹੜੀਆਂ ਗੱਲਾਂ ਕਰੀ ਜਾਂਦੀ ਆ? ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਤਾਂ ਕਰਕੇ ਦੁੱਖ ਹਲਕਾ ਨਹੀਂ ਕਰਦੀ ਵੀ ਤੂੰ ਹੋਰ ਵੀ ਦੁੱਖ ਵਧਾਉਣੀ ਆ ਮੇਰਾ।
ਜੇ ਤੂੰ ਮੈਨੂੰ ਆਪਦੀ ਸਹੇਲੀ ਮੰਨਦੀ ਆ ਨਾ, ਤਾਂ ਉਹਦਾ ਖਹਿੜਾ ਛੱਡ ਦੇ। ਮੈਨੂੰ ਤਾਂ ਉਹ ਪਹਿਲਾਂ ਹੀ ਨਹੀਂ ਚੰਗਾ ਲੱਗਦਾ ਸੀ।
ਯਾਰ, ਮੈਂ ਨਹੀਂ ਛੱਡ ਸਕਦੀ ਹੈਗੀ ਉਹਨੂੰ, ਤੂੰ ਜੋ ਕੁਛ ਮਰਜ਼ੀ ਕਹਿ ਦੇ।
ਚੱਲ ਮੈਂ ਤਾਂ ਕੀ ਲੈਣਾ, ਤੂੰ ਤਾਂ ਉਹੀ ਗੱਲ ਹੈ, ਬਰਬਾਦ ਹੋਣਾ ਹੀ ਹੈਗਾ। ਮੈਨੂੰ ਤਾਂ ਐ ਸੀ ਬਾਹਰ ਜਾ ਕੇ ਪੜ੍ਹ ਲਿਖ ਕੇ ਤੈਨੂੰ ਅਕਲ ਆ ਗਈ ਹੋਣੀ, ਪਰ ਤੂੰ ਤਾਂ ਉਹੀ ਪੇਂਡੂ ਦੀ ਪੇਂਡੂ ਹੀ ਰਹਿ ਗਈ।
ਚੱਲ ਜ਼ਿਆਦਾ ਜਬਲੀਆਂ ਨਾ ਮਾਰ, ਚੱਲ ਚੱਲੀਏ ਹੁਣ, ਉੱਠ ਖੜ। ਮੈਂ ਤਾਂ ਤੇਰੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੀ ਆ, ਤੂੰ ਤਾਂ ਹੋਰ ਮੇਰੀਆਂ ਗੱਲਾਂ ਵਧਾ ਦਿੰਦੀ ਆ।
ਉਹ ਰਹਿਣਾ ਤਾਂ ਕਿੱਧਰ ਹੈ ਦਰਸ਼ਨਾ ਯਾਰ, ਬਸ ਤੈਨੂੰ ਪਤਾ ਹੀ ਹੈ ਆ ਘਰੇ ਕੰਮ ਧੰਦੇ ਜੇ ਤੀ, ਕੰਮਾਂ 'ਚ ਹੀ ਨਹੀਂ ਨਿਕਲਿਆ ਗਾ, ਤਾਂ ਹੀ ਖੇਤ ਗੇੜਾ ਨਹੀਂ ਵੱਜਿਆ। ਬਸ ਮੈਂ ਜਾਂਟੇ ਨੂੰ ਕਹਿ ਜਾਂਦਾ ਤੀ, ਉਹ ਕਰ ਦਿੰਦਾ ਤੀ ਪਾਣੀ ਪੂਣੀ ਨੱਕਾ ਨੁੱਕਾ ਉਹ ਕਰ ਦਿੰਦਾ ਤੀ ਵਿਚਾਰਾ।
ਤਾਂ ਹੀ ਪਤੰਦਰਾ ਅੱਜ ਐਨੇ ਦਿਨਾਂ ਬਾਅਦ ਵੜਿਆ ਆ ਕੇ, ਉਹ ਵੀ ਲਿਸ਼ਕ ਪੁਸ਼ਕ ਕੇ ਹੈ। ਮੈਨੂੰ ਐਂ ਲੱਗਦਾ ਹੈ ਵੀ ਜਿਹੜੀ ਤੇਰੀ ਭਾਬੀ ਗੱਲ ਕਹਿੰਦੀ ਨਾ, ਉਹ ਸੱਚ ਹੈ।
ਭਾਬੀ ਗੱਲ ਕਹਿੰਦੀ ਹੈ ਨਾ, ਕੀ ਮਤਲਬ ਆ?
ਭਾਬੀ ਕਹਿੰਦੀ ਵੀ ਮੁੰਡਾ ਹੋਰ ਬਹੂ ਲੈ ਆਇਆ ਕਹਿੰਦਾ।
ਨਹੀਂ, ਐਵੇਂ ਦੀ ਗੱਲ ਥੋੜੀ ਹੈ, ਤੈਨੂੰ ਕਿਹਨੇ ਕਹਿਤਾ?
ਉਹ ਤੜਕੇ ਗੁਰਦੁਆਰੇ ਵੱਲ ਗਈ ਸੀ, ਕਹਿੰਦੀ ਵੀ ਗੁਰਦੁਆਰੇ ਮੱਥਾ ਟਿਕਾਉਂਦੀ ਫਿਰਦੀ ਸੀ, ਕਹਿੰਦੀ ਚੂੜਾ ਚਾੜਾ ਪਾਇਆ ਹੋਇਆ ਸੀ। ਹੋਰ ਆਪਣੇ ਕਿਉਂ ਹੋਊਗੀ ਵੀ ਚੂੜੇ ਵਾਲੀ।
ਅੱਛਾ, ਆਮ ਉਹ ਤਾਂ ਦਰਸ਼ਨ ਬਸ ਤੈਨੂੰ ਪਤਾ ਹੀ ਹੈ ਯਾਰ, ਬੁੜੀਆਂ ਦਾ ਹਟੀਆਂ ਹੀ ਨਹੀਂ ਹੈਗੀਆਂ। ਫਿਰ ਹਾਰ ਕੇ ਚੁੰਨੀ ਚੜਾਵਾ ਜਿਹਾ ਕਰਕੇ ਨਾ, ਕਿਸੇ ਦਾ ਇਕੱਠ ਨਹੀਂ ਕਰਿਆ ਕਿਸੇ ਦਾ ਹੋਰ, ਬਸ ਆਪਦਾ ਆਪਦਾ ਪਰਿਵਾਰ ਜਾ ਜਾ ਕੇ ਜਾਂ ਮਾਮੇ ਹੋਰੀ ਹੋ ਗਏ ਤੀ, ਬਸ ਸ਼ਗਨ ਜਿਹਾ ਪਵਾ ਕੇ ਦੂਆ ਦਾ ਕਰਕੇ ਰੀੜਾ ਵੀੜਾ ਜਾ ਕੇਰਾਂ ਘਰੇ ਲੈ ਆਏ। ਚੁੰਨੀ ਚੜਾਵੇ ਤੋਂ ਵੀ ਜਿਵੇਂ ਕਹਦੇ, ਹਜੇ ਤਾਂ ਚੁੰਨੀ ਚੜਾਵੇ ਵਾਲੇ ਨੂੰ ਵੀ ਘਾਟੇ ਦਾ ਸੌਦਾ ਕਰਿਆ ਇਸ ਤਾਂ, ਕਿਸੇ ਨੂੰ ਨਹੀਂ ਪਤਾ ਪਿੰਡ 'ਚ।
ਨਾ ਯਾਰ, ਉਹ ਚਲੋ ਉਹ ਤਾਂ ਕੋਈ ਗੱਲ ਨਹੀਂ, ਵਧੀਆ ਖਰਚੇ ਤੋਂ ਬਚ ਗਿਆ, ਨਾਲੇ ਇਹ ਕਿਹੜਾ ਖੁਸ਼ੀ ਵਾਲਾ ਕੰਮ ਸੀ ਤੂੰ ਦੂਜੀ ਵਾਰੀ ਕਰਿਆਗਾ। ਪਰ ਮੈਂ ਤਾਂ ਐ ਸੁਣਿਆ ਸੀ, ਕਹਿੰਦੇ ਵੀ ਹੈਪੀ ਤੰਗ ਕਰਦੀ ਸੀ, ਪਰ ਜਿਹੜਾ ਤੂੰ ਇਹ ਝੱਟ ਪੱਟ ਜੇ ਕਰਿਆ, ਮੈਨੂੰ ਲੱਗਦਾ ਵੀ ਤੇਰੇ ਮਨ 'ਚ ਵੀ ਕੋਈ ਖੋੜ ਸੀ ਵੀ ਤੂੰ ਹੀ ਕਿਸੇ ਤਰੀਕੇ ਨਾਲ ਕੱਢੀ ਆ ਉਹ ਹੈ। ਬਾਹਲਾ ਤੇਜ਼ ਹੈ ਪਤੰਦਰਾ ਹੈ, ਸਾਲੀ ਨੂੰ ਪਹਿਲਾਂ ਹੀ ਘਰੇ ਬਾਈ ਬੈਠਾ ਸੀ ਤੇ ਹੁਣ ਝੱਟ ਵਿਆਹ ਵੀ ਕਰਾ ਲਿਆ।
ਓਏ ਓਏ ਨਹੀਂ, ਐਵੇਂ ਦੀ ਗੱਲ ਕਾਹਨੂੰ ਐ, ਇਹ ਤਾਂ ਲੋਕਾਂ ਦੀਆਂ ਗੱਲਾਂ ਨੇ ਕਹਿਣ ਦੀਆਂ, ਇਹ ਤਾਂ ਪਿੰਡ 'ਚ ਗੱਲ ਉੱਡਣੀ ਚਾਹੀਦੀ ਆ, ਅਫਵਾਹ ਉਹਦੀ ਬਣ ਜਾਂਦੀ ਹੈ।
ਚੱਲ ਕੋਈ ਗੱਲ ਨਹੀਂ ਭਰਾਵਾ, ਤੂੰ ਤਾਂ ਖੁਸ਼ ਆ ਉਹਦੇ ਨਾਲ।
ਹਾਂ, ਉਹ ਤਾਂ ਆਈ ਹੋਈ। ਬਸ ਖੁਸ਼ੀ ਆ ਯਾਰ, ਜਿਹੜੀ ਗੱਲ ਤੈਂ ਕਹਿਤੀ, ਇਹੀ ਗੱਲਾਂ ਤੋਂ ਮੈਂ ਡਰਦਾ ਤੀ, ਬਸ ਉਹੀ ਹੋਣ ਲੱਗ ਗਈਆਂ।
ਓਏ
ਇਸੇ ਗੱਲ ਦਾ ਮਾਰਾ ਮੈਂ ਤਾਂ ਪਿੰਡ 'ਚ ਨਹੀਂ ਖੜਦਾ, ਆ ਕੇ ਖੇਤ ਬੈਠਿਆ ਤੀ, ਤੂੰ ਖੇਤ ਆ ਕੇ ਵੀ ਉਹੀ ਜਿਹੀ ਗੱਲ ਛੇੜਤੀ।
ਓਏ ਪਤੰਦਰਾ, ਮੈਂ ਤਾਂ ਗੱਲ ਸੁਣੀ ਸੀ ਤੇਰੇ ਤੋਂ ਪੁੱਛ ਲਈ, ਗੁੱਸਾ ਕਾਹਤੋਂ ਕਰਦਾ ਹੈ?
ਨਹੀਂ, ਗੁੱਸੇ ਵਾਲੀ ਤਾਂ ਕੀ ਗੱਲ ਐ, ਇਹ ਤਾਂ ਭਾਈ ਚੱਲਣੀਆਂ ਪੈਣਗੀਆਂ ਜਿਹੜੀਆਂ ਹੁਣ ਕਰੀਆਂ ਨੇ।
ਉਹ ਲੈ ਚੱਲ, ਉਹ ਆਉਂਦੀ ਹੈ ਫਿਰ ਤੁਰੀ, ਮੈਂ ਤਾਂ ਕਾਹਨੂੰ ਬੈਠਾ, ਦੇਖ ਲੈ।
ਇਹ ਕਿੱਧਰ ਆ ਗਏ ਹੁਣ?
ਹੁਣ ਪਤਾ ਨਹੀਂ ਕੀ ਕਰੂਗਾ ਕਿ ਕੀ ਨਾ ਇਹ।
ਉਰੇ ਬੈਠੇ ਕੀ ਕਰ ਰਹੇ ਹੋ ਤੁਸੀਂ? ਨਾਲੇ ਕਹਿੰਦੇ ਸੀ ਮੈਂ ਦੇਖ ਕੇ ਆਉਣਾ ਵੀ ਕਿਸੇ ਨੇ ਮਿੱਧੇ ਮੁੱਦੇ ਤਾਂ ਨਹੀਂ।
ਓਏ ਕਾਹਨੂੰ, ਜਿਹੜਾ ਕੰਮ ਆਇਆ ਸੀ ਉਹ ਤਾਂ ਆਇਆ ਸੀ, ਤੂੰ ਦੱਸ ਤੂੰ ਕੀ ਕਰਨ ਆਈ ਆ ਉਰੇ?
ਮੈਂ ਤਾਂ ਤੁਹਾਡੇ ਵਾਸਤੇ ਚਾਹ ਲੈ ਕੇ ਆਈ ਸੀ।
ਚਾਹ ਪੀਣ ਮੈਂ ਪਿੰਡ ਨਾ ਆ ਜਾਂਦਾ, ਘਰੇ ਨਾ ਆ ਜਾਂਦਾ?
ਫੇਰ ਕੀ ਹੋ ਗਿਆ ਜੇ ਮੈਂ ਆ ਗਈ?
ਤੈਨੂੰ ਤਾਂ ਕੀ ਲੱਗਣਾ ਕੀ ਹੋ ਗਿਆ। ਆ ਦਰਸ਼ਨ ਇਦੋਂ ਪਹਿਲਾਂ ਤੁਹਾਡੇ ਸਵੇਰ ਵਾਲੀਆਂ ਕਰਤੂਤਾਂ ਦੱਸ ਕੇ ਹਟਿਆ ਵੀ ਹਾਂ ਤੁਸੀਂ ਗਈਆਂ ਤੀ ਉੱਥੇ, ਉਹੀ ਗੱਲਾਂ ਕਰਵਾ ਕੇ ਆਏ ਲੋਕਾਂ ਤੋਂ।
ਫਿਰ ਅਸੀਂ ਗੁਰੂ ਘਰ ਗਏ ਸੀ, ਉੱਥੇ ਕੀ ਕਰਤੂਤਾਂ ਕਰਕੇ ਆਏ ਹਾਂ?
ਤੂੰ ਤਾਂ ਗੁਰੂ ਘਰ ਗਈਆਂ, ਲੋਕਾਂ ਨੇ ਤਾਂ ਸੌ ਸੌ ਗੱਲਾਂ ਬਣਾਤੀਆਂ, ਕਹਿੰਦੇ ਹਾਂ ਹਾਂ, ਕਹਿੰਦੇ ਆਪਦੀ ਸਾਲੀ ਨੂੰ ਘਰੇ ਬਿਠਾਈ ਬੈਠਾ ਤੀ, ਉਸੇ ਨਾਲ ਵਿਆਹ ਕਰਾ ਲਿਆ। ਆਹੀ ਗੱਲਾਂ ਤੋਂ ਮੈਂ ਡਰਦਾ ਉਦੋਂ ਕਹਿੰਦਾ ਸੀ ਤੈਨੂੰ, ਉਹੀ ਗੱਲਾਂ ਹੁਣ ਹੋਣ ਲੱਗ ਗਈਆਂ।
ਤੁਸੀਂ ਲੋਕਾਂ ਦੀਆਂ ਇੰਨੀਆਂ ਗੱਲਾਂ ਕਿਉਂ ਸੁਣਦੇ ਹੋ? ਤੁਹਾਨੂੰ ਅਸੀਂ ਸਮਝਾ ਸਮਝਾ ਕੇ ਥੱਕ ਗਏ ਕਿ ਲੋਕ ਤਾਂ ਨਹੀਂ ਜਰਦੇ ਹੈਗੇ ਕਿਸੇ ਨੂੰ, ਉਹ ਕਿੱਥੇ ਚਾਹੁੰਦੇ ਨੇ ਵੀ ਘਰ ਵਸਦੇ ਰਹਿਣ।
ਫਿਰ ਚੱਲ ਲੋਕ ਤਾਂ ਨਹੀਂ ਚਾਹੁੰਦੇ, ਤੂੰ ਤਾਂ ਟਿਕ ਕੇ ਬੈਠ ਜਾ ਘਰੇ। ਹੁਣ ਪਹਿਲਾਂ ਤੜਕੇ ਗੁਰੂ ਘਰ ਨੂੰ ਤੁਰ ਪਈ, ਨਾਲ ਤੂੰ ਘਰੇ ਮੱਥਾ ਟੇਕ ਲੈ, ਘਰੇ ਜੋਤ ਬੱਤੀ ਕਰ ਲੈ ਜੇ ਏਡਾ ਹੀ ਸ਼ੌਂਕ ਆ ਹੈਂ। ਹੁਣ ਤੂੰ ਖੇਤ ਆ ਗਈ, ਤੂੰ ਟਿਕ ਕੇ ਬੈਠ ਜੇ, ਜੇ ਕਾਹਨੂੰ ਕਿਸੇ ਨੂੰ ਪਤਾ ਲੱਗੇ ਹੈਂ। ਹੌਲੀ ਹੌਲੀ ਚੱਲ ਕੋਈ ਨਹੀਂ, ਜਿੱਦੇ ਗੱਲ ਹੌਲੀ ਹੌਲੀ ਠੰਡੀ ਪੈ ਜੂ, ਇਦੋਂ ਪਹਿਲੀ ਕਿਉਂ ਭਾਂਬੜ ਠਾ ਰੱਖੇ ਨੇ, ਦਿੰਨੀ ਆ ਗੇੜਾ ਕਦੇ ਐਂ, ਦਿੰਨੀ ਆ ਗੇੜਾ ਕਦੇ ਐਂ। ਤੂੰ ਮੈਂ ਆਪੇ ਪੀ ਲੈਂਦਾ ਚਾਹ ਘਰੇ ਆ ਕੇ, ਕਿਉਂ ਖੇਹ ਪਾਉਣੇ ਹੋ ਮੇਰੇ ਸਿਰ 'ਚ ਤੁਸੀਂ?
ਮੈਂ ਤਾਂ ਮੰਮੀ ਨੂੰ ਕਿਹਾ ਸੀ ਕਿ ਮੈਂ ਨਹੀਂ ਜਾਂਦੀ ਵੀ ਉਹ ਫੇਰ ਮੇਰੇ ਤੇ ਖਿਜਣਗੇ। ਮੰਮੀ ਕਹਿੰਦੀ ਕੋਈ ਨਹੀਂ, ਤੂੰ ਜਾ ਕੇ ਚਾਹ ਫੜਾਇਆ, ਉਹ ਤੜਕੇ ਵੀ ਨਹੀਂ ਚੱਜ ਨਾਲ ਰੋਟੀ ਖਾ ਕੇ ਗਿਆ।
ਜਿੰਨੇ ਪੁੱਠੇ ਕੰਮ ਕਰਨੇ ਨੇ ਤਾਂ ਮਾਂ ਨਹੀਂ ਕਰਨੇ ਹੁੰਦੇ ਨੇ, ਉਹਦੇ ਪਿੱਛੇ ਨਾ ਲੱਗਿਆ ਕਰ ਤੂੰ। ਤੂੰ ਮੈਨੂੰ ਫੋਨ ਕਰਕੇ ਪੁੱਛ ਲਿਆ ਕਰ ਵੀ ਚਾਹ ਪੀਣ ਆਉਂਗੇ ਕਿ ਮੈਂ ਲੈ ਕੇ ਆਵਾਂ ਜਾਂ ਮੰਮੀ ਨੂੰ ਭੇਜਾਂ। ਮੇਰੇ ਨਾਲ ਗੱਲ ਕਰਿਆ ਕਰ ਤੂੰ, ਮੰਮੀ ਦੀ ਸੁਣ ਕੇ ਮੇਰੇ ਅੱਗੇ ਪਿੱਛੇ ਨਾ ਫਿਰਿਆ ਕਰ। ਨਾ ਤੈਨੂੰ ਪਿੰਡ 'ਚ ਫਿਰਨ ਦੀ ਲੋੜ ਹੈ। ਠੀਕ ਆ, ਪਹਿਲਾਂ ਉਰੇ ਗੇੜੇ ਦਿੰਦੀ ਫਿਰਦੀ ਦੀ ਉਦੋਂ ਐਂ ਲੱਗਦਾ ਸੀ ਲੋਕਾਂ ਨੂੰ ਵੀ ਚੱਲ ਕੋਈ ਨਾ ਇਹਦੀ ਸਾਲੀ ਆ ਭਈ ਆ ਰਹੀ ਹੈ, ਠੀਕ ਹੈ। ਹੁਣ ਆਹ ਕੁਛ ਨਾ ਦਿਖਾ, ਹੋਰ ਨਹੀਂ ਜੇ ਘੱਟੋ ਘੱਟ ਨਹੀਂ ਆਹ ਲਾ ਦੇ, ਆਹ ਜਿਹੜਾ ਪਾਈ ਫਿਰਦੀ ਆ।
ਮੈਂ ਘਰ ਵਾਲੀ ਆਂ ਤੁਹਾਡੀ, ਆਹ ਕਾਹਤੋਂ ਲਾਵਾਂ? ਮੇਰੇ ਵੀ ਸ਼ੌਂਕ ਨੇਗੇ ਕੁਛ।
ਫਿਰ ਲੋਕਾਂ ਨੂੰ ਤਾਂ ਨਾ ਪਤਾ ਲੱਗੇ।
ਆਪਾਂ ਨੂੰ ਡਰ ਕਾਹਦਾ ਹੀ? ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਲੱਗਦੀ ਹੈਗੀ।
ਉਹ ਡਰ ਤੈਨੂੰ ਨਹੀਂ ਪਤਾ ਕਾਹਦਾ ਯਾਰ। ਚੱਲ ਠੀਕ ਆ, ਚੰਗਾ ਲੈ ਜਾ ਘਰੇ, ਮੈਂ ਨਹੀਂ ਪੀਣੀ, ਪੀ ਲਈ ਜਿਹੜੀ ਪੀਣੀ ਤੀ ਮੈਂ ਤਾਂ ਚਾਹ, ਮੈਂ ਨਹੀਂ ਪੀਣੀ ਹੈਗੀ, ਲੈ ਜਾ ਤਾਂ ਜਾ ਕੇ ਮਾਂ ਨੂੰ ਇਹ ਫੜਾ ਦੇ, ਕਦੇ ਆ ਚੱਕ ਸਾਂਭ। ਜੇ ਅੱਗੇ ਤੋਂ ਬਾਹਰ ਅੰਦਰ ਆਉਣਾ ਉਹਨੂੰ ਭੇਜਿਆ ਕਰ, ਆਪ ਗੇਟ ਤੋਂ ਬਾਹਰ ਪੈਰ ਨਾ ਧਰੀ।
ਕੋਈ ਨਹੀਂ, ਕਹਿ ਦੂੰਗੀ ਮੰਮੀ ਨੂੰ, ਇਹਦੇ ਨਾਲ ਕੀ ਗੁੱਸਾ, ਇਹਨੂੰ ਤਾਂ ਪੀ ਲਿਓ।
ਹਾਂ ਹਾਂ, ਆਪੇ ਗੁੱਸਾ ਨਹੀਂ ਹੈਗਾ। ਹੋਰ ਜਾ ਜਾ ਕੇ ਹੋਕਾ ਦਵਾ ਦੇ ਵੀ ਹਾਂ ਮੈਂ ਵਿਆਹੀ ਗਈ ਇਹਨਾਂ ਦੇ ਭਾਈ, ਪਹਿਲਾਂ ਮੇਰੀ ਭੈਣ ਕੱਢੀ ਐ ਵੀ ਹੁਣ ਮੈਂ ਆ ਗਈ। ਅਗਲੇ ਨੇ ਤਾਂ ਮੈਨੂੰ ਇਹ ਕਹਿਣਾ, ਕਿਸੇ ਨੇ ਅੰਦਰ ਵੀ ਨਹੀਂ ਵੜਨਾ, ਅਗਲਾ ਕਹੂ ਇਹੋ ਜਿਹੀ ਕਰਤੂਤ ਦੇ ਮਾਲਕ ਨੇ ਇਹ।
ਗੱਲ ਕੀ ਹੋਈ? ਇਹ ਕਹਿੰਦਾ ਕਿ ਮੇਰਾ ਖਹਿੜਾ ਛੁਡਾ ਦੇ। ਮੈਨੂੰ ਸਮਝ ਨਹੀਂ ਆਉਂਦੀ, ਪਰ ਗੁਰੂ ਨੇ ਤਾਂ ਕਦੇ ਐ ਕਿਹਾ ਹੀ ਨਹੀਂ ਤੀ। ਮੈਨੂੰ ਲੱਗਦਾ ਹੈ ਦਾਲ 'ਚ ਜ਼ਰੂਰ ਕੁਛ ਕਾਲਾ ਹੈ। ਗੌਰ ਹੀ ਨਹੀਂ ਕਰੀ ਮੈਂ ਤਾਂ। ਐਵੇਂ ਤਾਂ ਨਹੀਂ ਫਿਰ ਇਹਦਾ ਬਸਦਾ ਰਸਦਾ ਘਰ ਪੱਟਿਆ ਜਾਂਦਾ, ਨਹੀਂ ਤਾਂ ਉਹ ਸਰਾਪ ਦੇਊਗੀ ਬਗਾਨੀ ਧੀ, ਨਾਲੇ ਇਹਦੀ ਮਾਂ ਮੇਰੇ ਜੁੱਤੀਆਂ ਲਾਊ।
ਗੁਰੂ ਵੇ, ਬੇ ਗੁਰੂ।
ਆ ਗਿਆ ਭੂਆ। ਹਾਂ ਭੂਆ।
ਕੀ ਕਰੀ ਜਾਂਦਾ ਤੂੰ ਅੰਦਰ?
ਕੁਛ ਨਹੀਂ, ਮੈਂ ਤਾਂ ਮੋਬਾਈਲ ਜਿਹਾ ਦੇਖੀ ਜਾਂਦਾ ਸੀ ਬੈਠਾ। ਕੀ ਹੋ ਗਿਆ?
ਹੋਣਾ ਤਾਂ ਕੀ ਤੀ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਤੀ।
ਕਰ ਭੂਆ।
ਦੇਖ ਚੱਲ, ਜਿਹੜੀ ਤੇ ਗੱਲ ਕਹੀ ਆ ਮੈਂ ਮੰਨ ਲਈ ਤੇਰੀ ਗੱਲ, ਤੇ ਚੱਲ ਮੈਂ ਰਸਤਾ ਵੀ ਕੋਈ ਕੱਢ ਲੂੰ। ਤੂੰ ਮੈਨੂੰ ਐਂ ਦੱਸ ਵੀ ਇਹ ਕਾਰਨ ਕੀ ਹੈ ਜਿਹੜਾ ਤੇ ਜਰਕਦੇ ਨੇ ਐ ਕਹਿਤਾ?
ਤਾਂ ਕਾਰਨ ਤੋਂ ਕੀ ਲੈਣਾ ਭੂਆ, ਜਿਹੜੀ ਗੱਲ ਮੈਂ ਕਹਿ ਰਿਹਾ ਤੂੰ ਉਹਦੇ ਵੱਲ ਦੇਖ ਨਾ।
ਮੈਨੂੰ ਐ ਲੱਗਦਾ ਤੈਨੂੰ ਵੱਡੜ ਨੇ ਤਾਂ ਨੀ ਭੜਕਾਇਆ ਕਿਤੇ?
ਤੈਨੂੰ ਲੱਗਦਾ ਭੂਆ ਮੈਂ ਉਹਦੀਆਂ ਗੱਲਾਂ ਸੁਣੂੰਗਾ? ਨਾਲੇ ਠੀਕ ਹੈ ਵੱਡੀ ਹੈ, ਸਤਿਕਾਰ ਕਰਦਾ, ਪਰ ਮੈਂ ਉਹਦੀਆਂ ਗੱਲਾਂ 'ਚ ਨਾ ਕੱਲ੍ਹ ਆਇਆ, ਨਾ ਮੈਂ ਅੱਜ ਆਵਾਂ, ਨਾ ਹੀ ਕਦੇ ਆਵਾਂ। ਇਹ ਤਾਂ ਮੇਰੀ ਆਪਦੀ ਮਰਜ਼ੀ ਹੈ। ਕੋਈ ਕਾਰਨ ਹੈਗਾ ਤਾਂ ਬਸ ਹੈਗਾ, ਤੈਨੂੰ ਦੱਸਤੀ ਗੱਲ।
ਵੀ ਫਿਰ ਮੇਰੀ ਗੱਲ ਹੋਰ ਸੁਣ, ਕਿਤੇ ਕਿਸੇ ਨੇ ਬਾਹਰੋਂ ਤਾਂ ਨਹੀਂ ਤੈਨੂੰ ਕਹਿਤਾ ਵੀ ਇਹ ਤੇਰੀ ਭੂਆ ਦਾ ਘਰ ਨਹੀਂ ਬਸਣ ਦਿੰਦੀ? ਕਿਤੇ ਲੜਦੀਆਂ ਭਿੜਦੀਆਂ ਦੇਖ ਲਿਆ ਹੁਣ ਕਿਸੇ ਨੇ?
ਉਹ ਕਾਹਨੂੰ ਭੂਆ ਲੋਕਾਂ ਦੇ ਮਗਰ ਲੱਗਿਆ ਮੈਂ? ਨਾਲੇ ਜੇ ਮੈਂ ਲੋਕਾਂ ਦੇ ਮਗਰ ਲੱਗਣ ਵਾਲਾ ਹੁੰਦਾ ਜਾਂ ਕੋਈ ਟੀਨਾ 'ਚ ਕਮੀ ਹੁੰਦੀ, ਮੈਂ ਉਹਦੇ ਦੋ ਮਾਰਦਾ ਗੁੱਤਨੀ 'ਚ, ਆਪੇ ਸਿੱਧੀ ਕਰ ਦਿੰਦਾ। ਮੈਂ ਤਾਂ ਭੂਆ ਇਹਦੇ ਨਾਲ ਖੁਸ਼ ਨਹੀਂ ਬਸ।
ਖੁਸ਼ ਨਹੀਂ ਹੈਗਾ? ਲੈ ਕਮਲਾ, ਇੰਨਾ ਚਿਰ ਹੋ ਗਿਆ, ਕਈ ਮਹੀਨੇ ਹੋ ਗਏ ਤੁਹਾਡੇ ਵਿਆਹ ਹੋਏ ਨੂੰ, ਸਾਲ ਵਾਂਗੂ ਹੋਣ ਵਾਲਾ ਹੈ। ਉਹਦੇ ਦੇ ਤੇ ਤੁਸੀਂ ਵਧੀਆ ਖੁਸ਼ ਰਹਿੰਦੇ ਹੋ, ਹੁਣ ਖੁਸ਼ੀ ਕਿੱਧਰ ਭੱਗ ਗਈ? ਗੱਲ ਤਾਂ ਕੋਈ ਹੋਰ ਹੈ ਭਾਈ, ਤੂੰ ਨਾ ਚੁੱਪ ਕਰਕੇ ਸਿੱਧਾ ਹੋ ਕੇ ਮੈਨੂੰ ਗੱਲ ਦੱਸ ਦੇ ਵੀ ਕੀ ਹੈ।
ਦੇਖ ਭੂਆ, ਜਦੋਂ ਤੈਂ ਮੇਰਾ ਟੀਨਾ ਨਾਲ ਵਿਆਹ ਕਰਿਆ, ਤੈਨੂੰ ਮੈਂ ਉਦੋਂ ਵੀ ਕਿਹਾ ਸੀ ਵੀ ਮੇਰਾ ਵਿਆਹ ਨੂੰ ਹਜੇ ਕੋਈ ਮਨ ਨਹੀਂ ਹੈਗਾ, ਪਰ ਤੂੰ ਨਾ ਮੰਨੀ। ਚਲ ਮੈਂ ਤੇਰੀ ਖੁਸ਼ੀ ਨੂੰ ਅੱਕ ਕੇ ਵਿਆਹ ਕਰਾਉਣਾ ਪਿਆ ਮੈਨੂੰ, ਪਰ ਮੇਰੀ ਜਿਹੜੀ ਮਨ ਦੀ ਖੁਸ਼ੀ ਸੀ ਨਾ ਮੈਂ ਤੈਨੂੰ ਦੱਸੀ ਤੇ ਤੈਂ ਨਾ ਹੀ ਮੈਨੂੰ ਪੁੱਛੀ। ਗੱਲ ਤਾਂ ਇਹ ਸੀ ਵੀ ਮੈਂ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ ਸੀ ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ ਸੀ। ਤੇ ਜਦੋਂ ਮੇਰਾ ਟੀਨਾ ਨਾਲ ਵਿਆਹ ਹੋ ਗਿਆ, ਮੈਨੂੰ ਸੀ ਵੀ ਚੱਲ ਹੁਣ ਕਿਹੜਾ ਦੁਬਾਰੇ ਕਦੇ ਇਕੱਠੇ ਹੋਣਾ। ਪਰ ਉਹ ਬਾਹਰ ਗਈ ਹੋਈ ਨਾ ਕਈ ਸਾਲਾਂ ਬਾਅਦ ਹੁਣ ਵਾਪਸ ਮੁੜਿਆ।
ਨਾ ਫਿਰ ਉਹਨੇ ਕਦੇ ਤੇਰੇ ਨਾਲ ਫੋਨ ਤੇ ਗੱਲ ਕਰੀ ਹੋਊ, ਮਾੜੀ ਜੀ ਗੱਲ ਮੇਰੇ ਕੰਨ ਬਲੇਲ ਪਾ ਦਿੰਦਾ, ਮੈਂ ਉੱਥੇ ਹੀ ਰੁਕ ਜਾਂਦੀ। ਕਿੱਡੀ ਕੁ ਗੱਲ ਦੀ, ਬਾਹਰਲੀ ਕੁੜੀ ਨਾਲ ਤੇਰਾ ਵਿਆਹ ਹੁੰਦਾ ਤੀ, ਹੋਰ ਕੀ ਭਾਲਦਾ ਤੀ?
ਉਹ ਦੱਸਦਾ ਕਿਹੜੇ ਮੂੰਹ ਨਾਲ ਭੂਆ? ਇੱਕ ਤਾਂ ਹੁਣ ਘਰੇ ਐਡਾ ਮਾਤਮ ਛਾਇਆ ਹੋਇਆ ਸੀ, ਮਸਾ ਘਰ 'ਚ ਖੁਸ਼ੀ ਆਉਣ ਲੱਗਿਆ ਸੀ, ਮੈਂ ਕਿਵੇਂ ਪੋਚਾ ਮਾਰ ਦਿੰਦਾ ਉਹਨਾਂ ਤੇ ਦੱਸ। ਤੂੰ ਮੈਨੂੰ ਕਹਿਤਾ ਵੀ ਤੇ ਮੈਥੋਂ ਬਸ ਨਾ ਨਹੀਂ ਹੋਈ ਤੇ ਮੈਨੂੰ ਕਰਾਉਣਾ ਪੈ ਗਿਆ। ਪਰ ਮੇਰਾ ਮਨ ਤਾਂ ਨਾ ਉਸੇ ਕੁੜੀ ਨਾਲ ਸੀਗਾ ਤੇ ਮੈਂ ਨਾ ਹੁਣ ਉਹਦੇ ਨਾਲ ਦੁਬਾਰੇ ਵਿਆਹ ਕਰਾਉਣਾ ਚਾਹੁੰਦਾ, ਬਸ ਇਹੀ ਗੱਲ ਹੈ।
ਦੂਜਾ ਵਿਆਹ?
ਆਹੋ, ਦੂਸਰਾ ਵਿਆਹ।
ਦੇਖ ਲੈ ਭਾਈ, ਤੇਰੀ ਮਾਂ ਤਾਂ ਮੇਰੇ ਬਾਲੇ ਹੀ ਛਿੱਤਰ ਲਾਊਗੀ, ਆਖੂਗੀ ਪਹਿਲਾਂ ਤਾਂ ਮੈਨੂੰ ਬਿਨਾਂ ਪੁੱਛੇ ਵਿਆਹ ਕੇ ਧਰਤਾ, ਹੁਣ ਮੈਨੂੰ ਬਿਨਾਂ ਪੁੱਛੇ ਤਲਾਕ ਵੀ ਦਵਾਤਾ।
ਫਿਰ ਉਹੀ ਗੱਲ ਤਾਂ ਮੈਂ ਤੈਨੂੰ ਸਮਝਾਉਣਾ ਭੂਆ ਵੀ ਮੈਨੂੰ ਨਹੀਂ ਪਤਾ ਵੀ ਤੂੰ ਮੰਮੀ ਡੈਡੀ ਨਾਲ ਕਿਵੇਂ ਗੱਲ ਕਰੇਂਗੀ ਜਾਂ ਤੂੰ ਟੀਨਾ ਨਾਲ ਕਿਵੇਂ ਗੱਲ ਕਰੇਂਗੀ। ਮੈਂ ਤਾਂ ਤੈਨੂੰ ਸੌ ਦੀ ਇੱਕੋ ਹੀ ਮੁਕਾਈ ਹੋਈ ਹੈ ਵੀ ਮੇਰਾ ਟੀਨਾ ਨਾਲੋਂ ਖਹਿੜਾ ਛੁਡਾ ਦੇ ਤੇ ਮੈਂ ਆਪਦੀ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਹੈ ਬਸ।
ਦੇਖ ਗੁਰੂ, ਤੈਂ ਤਾਂ ਨਾ, ਚੱਲ ਕੋਈ ਨਾ, ਹੱਲ ਤਾਂ ਕੋਈ ਕਰਨਾ ਹੀ ਪਊ, ਦੇਖੀ ਜਾਊਗੀ ਫਿਰ ਜਿਹੜਾ ਕੁਛ ਹੁੰਦਾ। ਉਹਦੀ ਮਾਂ ਤਾਂ ਲਾਲਚਣ ਜੀ ਹੈ, ਕੁਛ ਦੇ ਲੈ ਕੇ ਨਿਬੇੜ ਲੈਂਦੇ ਆ ਫਿਰ।
ਜਿਵੇਂ ਵੀ ਤੈਨੂੰ ਸੈੱਟ ਲੱਗਦਾ ਨਾ ਭੂਆ, ਉਹਦੇ ਨਾਲ ਨਿਬੇੜ ਲੈ। ਕੋਈ ਵਾਧਾ ਘਾਟਾ ਲੱਗੂ, ਮੈਂ ਤਾਂ ਪੱਲੋਂ ਵੀ ਪਾ ਦੂੰ, ਬਸ ਮੇਰਾ ਖਹਿੜਾ ਛੁੱਟਣਾ ਚਾਹੀਦਾ।
ਚੱਲ ਕੋਈ ਨਾ।
ਚੰਗਾ ਭੂਆ।
ਚੰਗਾ।
ਹਾਂਜੀ ਮੰਮੀ, ਕੀ ਕਹਿੰਦੇ ਸੀ ਤੁਸੀਂ?
ਕਹਿਣਾ ਤਾਂ ਕੀ ਏ, ਤੇਰੇ ਨਾਲ ਸਲਾਹ ਹੀ ਕਰਦੀ ਸੀ ਇੱਕ।
ਦੱਸੋ।
ਵੀ ਆਪਾਂ ਬਾਬੇ ਦੇ ਜਾ ਕੇ ਆਉਣਾ ਹੈ।
ਬਾਬੇ ਦੇ? ਬਾਬੇ ਦੇ ਕੀ ਕਰਨ ਜਾਣਾ ਮੰਮੀ ਆਪਾਂ?
ਸੋਚੇਂਗੀ ਤਾਂ ਸਹੀ ਵੀ ਮਾਂ ਨੂੰ ਏਡੀ ਛੇਤੀ ਬਾਬਿਆਂ ਦੀ ਵੀ ਪੈ ਗਈ ਕਾਹਲੀ। ਮੈਂ ਕਹਿੰਦੀ ਆ ਵੀ ਚੱਲ ਤੇਰੀ ਵੀ ਝੋਲੀ ਭਰੀ ਜਾਏ, ਪਰ ਮੁੰਡਾ ਹੀ ਹੋਵੇ।
ਮੰਮੀ, ਇਹ ਗੱਲਾਂ ਨੂੰ ਨਾ ਹਲੇ ਬਹੁਤ ਟਾਈਮ ਪਿਆ ਗਾ। ਇਹ ਤਾਂ ਚੱਜ ਨਾਲ ਮੇਰੇ ਨਾਲ ਬੋਲਦੇ ਨਹੀਂ ਹੈਗੇ, ਤੁਸੀਂ ਜਵਾਕ ਦੇ ਚੱਕਰਾਂ 'ਚ ਪੈ ਗਏ।
ਬੋਲਣ ਨੂੰ ਦੱਸ ਉਹ ਕੋਈ ਬੇਗਾਨਾ ਹੈ? ਹੋਰ ਕਿਸੇ ਨਾਲ ਬੋਲੇਗਾ ਜਾ ਕੇ?
ਉਹ ਤਾਂ ਗੱਲ ਠੀਕ ਹੈ ਮੰਮੀ, ਪਰ ਮੈਂ ਸੋਚਦੀ ਸੀ ਵੀ ਇੰਨੀ ਕਾਹਲੀ ਕਾਹਤੋਂ ਕਰਨੀ ਆਪਾਂ।
ਨਾਲੇ ਨਾ ਮੈਨੂੰ ਭੈਣ ਨੇ ਕਿਹਾ ਸੀ ਵੀ ਸ਼ਰਤੀਆ ਮੁੰਡਾ ਹੀ ਹੁੰਦਾ ਉੱਥੇ, ਫਰਵਾਹੀ ਬਾਬਾ ਇੱਕ।
ਨਾਲੇ ਮੰਮੀ, ਮੁੰਡੇ ਕੁੜੀ ਦਾ ਕੀ ਫਰਕ ਆ?
ਨਹੀਂ, ਪਹਿਲਾਂ ਵੀ ਕੁੜੀ ਹੋ ਗਈ ਸੀ। ਮੈਂ ਚਾਹੁੰਦੀ ਹਾਂ ਵੀ ਹੁਣ ਮੁੰਡਾ ਹੋਵੇ, ਬੇਸ਼ੱਕ ਦੀ ਇੱਕੋ ਹੀ ਰੱਖ ਲਓ। ਮੈਂ ਤੁਹਾਨੂੰ ਕਹਿੰਦੀ ਨਹੀਂ ਹੈਗੀ ਜ਼ਿਆਦਾ ਵੀ ਹੋਰ ਬੱਚਾ ਚਾਹੀਦਾ, ਮੌਜ ਕਰਿਓ ਆਪਦੀ।
ਮੈਂ ਤਾਂ ਮੰਮੀ ਐ ਸੋਚਦੀ ਸੀ, ਹਲੇ ਤਾਰੀ ਦਾ ਸੁਭਾਅ ਵੀ ਪੁੱਠਾ ਜਿਹਾ ਚੱਲਦਾ, ਵੀ ਸਾਰਾ ਕੁਝ ਠੀਕ ਹੋ ਜਾਵੇ, ਉਹ ਤੋਂ ਬਾਅਦ ਦੇਖਾਂਗੇ।
ਠੀਕ ਹੀ ਹੈ, ਤੂੰ ਤਾਂ ਐਵੇਂ ਹੀ ਹਰ ਵੇਲੇ ਕਰਦੀ ਰਹਿੰਦੀ, ਐ ਹੋ ਗਿਆ, ਉਹ ਹੋ ਗਿਆ, ਐ ਹੋ ਜਾਊਗਾ। ਪੁੱਠੇ ਹੀ ਥਾਟ ਚੱਲਦੇ ਰਹਿੰਦੇ ਨੇ ਤੇਰੇ ਦਿਮਾਗ 'ਚ।
ਚਲੋ ਠੀਕ ਹੈ ਮੰਮੀ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਕਰ ਲੈਂਦੇ ਹਾਂ।
ਐ ਬਣੀ ਹੈ ਨਾ ਗੱਲ। ਹੋਰ ਮੈਂ ਤੇਰੀ ਮਾਸੀ ਤੋਂ ਐਡਰੈਸ ਅਡਰੂਸ ਸਾਰਾ ਕੁਝ ਪੁੱਛ ਲਿਆ।
ਅੱਛਾ।
ਹਾਂ, ਤੇ ਆਪਾਂ ਐ ਲਾ ਲਾ ਵੀ ਤਾਰੀ ਨੂੰ ਨਹੀਂ ਦੱਸਣੀ ਕੋਈ ਵੀ ਗੱਲ, ਇਹ ਤਾਂ ਲੜੂਗਾ।
ਠੀਕ ਹੈ।
ਕਹੂਗਾ ਵੀ ਲਪਾਲੀ ਚੱਕਰਾਂ 'ਚ, ਹੁਣ ਸਾਧੂਆਂ ਕੋਲ ਤੁਰ ਜਾਓ, ਬਾਬਿਆਂ ਕੋਲੇ ਤੁਰ ਜਾਓ, ਫਲਾਣਾ ਢਿਮਕਾ। ਇਹ ਇਹੋ ਜਿਹੀਆਂ ਗੱਲਾਂ ਨਹੀਂ ਮੰਨਦਾ। ਕਿਹਾ ਸੀ ਮੈਂ ਉਦੋਂ ਉਹਨੂੰ ਵੀ, ਚੰਦਰੇ ਮੂੰਹ ਵਾਲੀ ਨੂੰ, ਪਰ ਉਹ ਮੇਰੀ ਮੰਨੀ ਨਹੀਂ। ਕਦੇ ਬਣਾ ਕੇ ਨਹੀਂ ਸੀ ਰੱਖੀ ਮੇਰੇ ਨਾਲ, ਕਦੇ ਮੇਰੇ ਨਾਲ ਪਿਆਰ ਨਾਲ ਬੋਲੀ ਨਹੀਂ। ਹੋਰ ਤਾਂ ਕੀ ਕਰਨਾ ਸੀ।
ਕੋਈ ਨਾ ਮੰਮੀ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਹੀ ਕਰ ਲਾਂਗੇ।
ਪੁੱਤ, ਆਹ ਗੱਲਾਂ ਸੁਣਨ ਨੂੰ ਤਾਂ ਨਾ ਮੈਂ ਤਰਸੀ ਪਈ ਸੀ ਵੀ ਮੈਂ ਜਿਹੜੀ ਗੱਲ ਕਹਿਨੀ ਆ ਮੰਨ ਲੇਗੀ, ਜਿਹੜੀ ਗੱਲ ਕਹਿਨੀ ਆ ਉਹ ਮੰਨ ਲੇਗੀ। ਮੈਨੂੰ ਬੜੀ ਖੁਸ਼ੀ ਹੈ ਜਦ ਤੂੰ ਐ ਕਹਿਨੀ ਆ ਨਾ ਵੀ ਮੰਮੀ ਜਿਵੇਂ ਕਰਨਾ ਹੈ ਤੁਹਾਡੀ ਮਰਜ਼ੀ ਹੈ।
ਤੁਸੀਂ ਵੀ ਤਾਂ ਮੰਮੀ ਸਾਡਾ ਭਲਾ ਹੀ ਸੋਚਦੇ ਹੋਗੇ।
ਮਾਂ ਪਿਓ ਪੁੱਤ ਹਮੇਸ਼ਾ ਹੀ ਭਲਾ ਸੋਚਦੇ ਹੁੰਦੇ ਨੇ ਧੀਆਂ ਪੁੱਤਾਂ ਦਾ। ਹੁਣ ਮੈਂ ਕੀ ਚਾਹੁੰਦੀ ਨਹੀਂ ਵੀ ਆਪਣੇ ਜਵਾਕ ਖੇਡੇ।
ਸਹੀ ਗੱਲ ਆ ਮੰਮੀ ਤੁਹਾਡੀ।
ਕਬੀਲਦਾਰੀ ਗਾਂਹ ਵਧੇ, ਨਾਲੇ ਇਹਨੂੰ ਵੀ ਥੋੜੀ ਸੁਰਤ ਟਿਕਾਣੇ ਆਈ ਰਵੇ ਇਹਦੀ ਵੀ।
ਕਦੋਂ ਚੱਲੀ ਮੰਮੀ ਫਿਰ?
ਮੈਂ ਨਾ ਅੱਜ ਹੀ ਲਾਉਣੀ ਆ ਸੈਟਿੰਗ ਕੋਈ, ਆਪਾਂ ਕੋਈ ਰਿਸ਼ਤੇਦਾਰੀ ਦਾ ਬਹਾਨਾ ਲਾ ਕੇ ਨਾ ਅੱਜ ਹੀ ਚੱਲਦੇ ਆ।
ਠੀਕ ਹੈ ਮੰਮੀ, ਤੁਸੀਂ ਮਾਸੀ ਨਾਲ ਕਰ ਲਿਓ ਗੱਲ, ਫਿਰ ਆਪਾਂ ਜਾ ਹੀ ਆਉਂਦੇ ਹੈਗੇ।
ਠੀਕ ਹੈ।
ਠੀਕ।